ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਭਾਈ ਹੁਣ ਟੌਰਾਂ ਸ਼ੌਰਾਂ ਜਿਹੀਆਂ ਕੱਢ ਲੀਆਂ। ਦੁੱਧ ਦਵਾਇਆ ਸੀਗਾ ਜੀ, ਦੁੱਧ ਦਵਾਉਂਦੀ ਸਾਰ ਪਰਨਾ ਤਾਂ ਉਹੀ ਠੀਕ ਆ ਜੀ, ਹਾਂ, ਪਰਨਾ ਤਾਂ ਵਧੀਆ ਬੰਨ੍ਹ ਹੋਇਆ ਵਾ। ਫਿਰ ਥੋੜ੍ਹੀ ਜਿਹੀ ਘੋਲ ਜਿਹੀ ਕਰ ਹੋ ਜਾਂਦੀ ਆ, ਕਿਉਂਕਿ 10-15 ਮਿੰਟ ਫੇਰ ਲੱਗ ਜਾਣੇ ਤੇ ਨਹੀਂ ਤਾਂ ਹੁਣ ਇੱਧਰ ਭਾਈ ਰਿਸ਼ਤੇਦਾਰ ਮੇਨ ਸਾਰੇ ਆਏ ਵੇ ਬੈਠੇ ਆ, ਮੈਂ ਘੁਮਾਉਣਾ ਬੈਕ ਕੈਮਰਾ। ਤੇ ਇਹਦੇ ਕਰਕੇ ਫਿਰ ਮੈਂ ਕਿਹਾ ਵੀ ਟਾਈਮ ਕਾਹਨੂੰ ਜ਼ਿਆਦਾ ਖਰਾਬ ਕਰਨਾ। ਮੈਂ ਆਉਂਦੀ ਸਾਰ ਬਸ ਆਪਣੇ ਕੱਪੜੇ ਬਦਲੇ ਜੀ। ਹਾਂ, ਮੈਂ ਤਾਂ ਪ੍ਰੈਸ ਵੀ ਨਹੀਂ ਕਰੀ ਕਮੀਜ਼ ਨੂੰ, ਇੱਦਾਂ ਹੀ ਪਾ ਲਈ। ਇੰਨਾ ਨਹੀਂ ਕਹਾਣੇ ਵੀ, ਕਹਾਣੇ ਪਾਪਾ ਜੀ ਦੇ ਸਾਡਿਆਂ ਦੇ, ਕਹਿੰਦੇ ਵੀ ਜੱਟ ਸੌਦੇ 'ਚ ਆਹੀ ਕੁਛ ਹੁੰਦਾ, ਕੋਈ ਗੱਲ ਨਹੀਂ। <laughs> ਤਾਂ ਕਰਕੇ ਫਿਰ ਆਪਾਂ ਇੱਦਾਂ ਹੀ ਹੁਣ ਰੈਡੀ ਹੋ ਗਏ। ਤੇ ਅੱਜ ਚੱਲੇ ਆ ਜੀ ਅਸੀਂ ਹੁਣ ਭਾਈ ਝੱਲੀਆਂ ਨੂੰ। ਝੱਲੀਆਂ ਸਾਡੀ ਬੜੀ ਭੈਣ ਦਾ, ਭੈਣ ਨੂੰ ਡੱਬਾ ਦੇਣ ਤੇ ਰਹਿ ਗਿਆ ਸੀਗਾ, ਰਹਿੰਦਾ ਛੋਟੀ ਦਾ ਵੀ ਹਜੇ। ਛੋਟੀ ਕੋਲ ਹੁਣ ਮੈਂ ਸੋਚਦਾ ਵੀ ਸੰਧਾਰਾ ਲੈ ਕੇ ਜਾਣਾ, ਫਿਰ ਛੋਟੀ ਕੋਲ ਉਦੋਂ ਹੀ ਝੱਕਰਿਆਂ ਦਾ ਸਾਡੇ ਸੰਧਾਰਾ ਦਿੰਦੇ ਹੁੰਦੇ ਆ ਜੀ। ਛੋਟੀ ਭੈਣ ਨੂੰ ਫਿਰ ਨਾਲੇ ਡੱਬਾ ਲੈ ਜਾਣਾ ਭਾਈ ਹਰਗੁਣ ਦੇ ਨਾਮ ਦਾ, ਤੇ ਨਾਲੇ ਸੰਧਾਰਾ ਦੇ ਆਣਾ, ਹੈ ਨਾ?
ਦੋ ਡੱਬੇ ਬਣ ਜਾਣੇ।
ਤੇ ਹਾਂਜੀ, ਬਾਕੀ ਹੁਣ ਜਾਣਾ ਜੀ ਫਿਰ ਉੱਧਰ ਨੂੰ। ਅੱਜ ਚੱਲੇ ਆ ਜੀ ਫਿਲਹਾਲ ਬੜੀ ਭੈਣ ਕੋਲ। ਬੜੀ ਭੈਣ ਝੱਲੀਆਂ ਜੀ, ਜਿਹੜੀ ਵਿਆਹੀ ਵੀ ਮਾਹਲਾਂ ਪਿੰਡ ਦੇ ਨਾਲ, ਉੱਥੇ ਚੱਲੇ ਆ। ਤੇ ਖਾਸ ਸਾਡੇ ਮਹਿਮਾਨ ਪਹੁੰਚੇ ਹੋਏ ਆ ਭਾਈ, ਅਸੀਂ ਇਕੱਲਿਆਂ ਨੇ ਨਹੀਂ ਜਾਣਾ। ਤੇ ਮੈਂ ਘੁਮਾਉਂਦਾ ਜੀ ਹੁਣ ਬੈਕ ਕੈਮਰਾ, ਮਿਲੋ ਫਿਰ ਸਾਡੇ ਮਹਿਮਾਨਾਂ ਨੂੰ, ਹੈਂ। ਫਿਰ ਸਾਰੇ ਹੀ ਫੈਮਿਲੀ ਰਲ ਕੇ ਚੱਲਦੇ ਆ ਜੀ ਝੱਲੀਆਂ। ਝੱਲੀਆਂ ਤੋਂ ਬਾਅਦ ਸਾਡੀ ਸਲਾਹ ਬਣਦੀ ਆ ਵੀ ਸ਼ਾਇਦ ਮਾਹਲਾਂ ਵੀ ਗੇੜਾ ਮਾਰ ਕੇ ਆਈਏ, ਨਾਲੇ ਪੈ ਜਾਂਦਾ ਪਿੰਡ। ਸ਼ਾਇਦ ਕਿਆ, ਜਾਣਾ ਹੀ ਪੈਣਾ, ਨਹੀਂ ਮਾਹਲਾਂ ਵਾਲਿਆਂ ਨੇ ਕਹਿਣਾ ਦੱਸ ਕੋਲ ਤੇ ਆ ਕੇ ਮੁੜ ਕੇ ਮਾਹਲਾਂ ਆਏ ਨਹੀਂ। <laughs> ਜਾਣਾ ਹੀ ਪੈਣਾ ਜੀ ਮਾਹਲਾਂ ਵੀ। ਤੇ ਆ ਜਾਓ ਫਿਰ ਮਿਲਦੇ ਆ ਜੀ ਫੈਮਿਲੀ ਨਾਲ। ਲਓ ਜੀ, ਮਿਲੋ ਪਹਿਲਾਂ ਸਾਡੀ ਭਾਣਜੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹੋਵੋਗੇ ਤੁਸੀਂ ਠੀਕ ਹੋਵੋਗੇ, ਆਪਣੀ ਚੜ੍ਹਦੀ ਕਲਾ ਵਿੱਚ ਹੋਵੋਗੇ।
ਹਾਂ, ਮਿਲੋ ਜੀ ਇੱਧਰ ਪ੍ਰਾਹੁਣਾ ਸਾਹਿਬ।
ਹਾਸੇ 'ਚ ਲੈ ਗਈ ਹੈ ਨਾ।
ਹਾਸੇ 'ਚ ਲੈ ਗਈ ਆ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਜੀ ਪਹਿਲਾਂ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਇਹਨੂੰ ਉਮੀਦ ਕਰਦੇ ਸਮਝਾਇਆ ਵੀ ਉਮੀਦ ਕਰਦੇ ਕਹੀਦਾ ਪੁੱਤ, ਪਰ ਫੇਰ ਵੀ ਦੌ ਜਿਹਾ ਵਿੱਚ ਨੂੰ ਲਾਏ ਗਈ।
ਇਹ ਉਮੀਦ ਨਹੀਂ ਕਹਿ ਸਕਦੀ।
ਅੱਜ ਆਪਾਂ ਨੇ ਮਾਸੀ ਦੇ ਜਾਣਾ।
ਮਾਸੀ ਦੇ ਜਾਣਾ? ਅੱਛਾ, ਠੀਕ ਆ, ਠੀਕ ਆ। ਮਿਲੋ ਜੀ ਇੱਧਰ ਭਾਈ ਭਾਬੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਦੀਦੀ।
ਮਾਮੂ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਪਾਪਾ ਜੀ।
ਹਾਂ ਜੀ, ਸਤਿ ਸ੍ਰੀ ਅਕਾਲ ਜੀ ਸਭ ਨੂੰ।
ਮਾਮੂ ਜੀ।
ਹਾਂਜੀ।
ਤੁਸੀਂ ਇੱਕ ਚੀਜ਼ ਨਹੀਂ ਬੋਲੀ, ਟੌਰ ਮੇਰੀ।
ਹੈਂ?
ਟੌਰ ਨਹੀਂ।
ਉਹ ਟੌਰ ਤਾਂ ਪੁੱਤ ਤੇਰੀ, ਲੈ ਦੱਸ, ਟੌਰ ਤਾਂ ਤੇਰੀ ਰਹਿੰਦੀ ਓ ਆ, ਪੂਰੀ ਟੌਰ ਆ ਪੂਰੀ ਐ।
ਅੱਜ ਟੌਰ ਪੂਰੀ ਆ।
ਹਾਂ, ਸਭ ਤੇ ਜ਼ਿਆਦਾ ਟੌਰ ਆ ਬਾਈ।
ਆ ਤਾਂ ਦੇਖ ਘੜੀ ਵੀ ਲਾਈ ਵੀ ਆ।
ਗੈਲ ਘੜੀ ਵੀ ਗੈਲ ਦੀ ਲਾਈ ਵੀ,
ਹਾਂ।
ਤਾਂ ਹਾਲੇ ਕਹਿੰਦੀ ਨਹੀਂ ਮੈਂ ਗਲ 'ਚ ਪਾ ਕੇ ਵੀ ਲਿਆਣਾ ਹਾਰ ਆਪਣਾ।
ਅੱਛਾ ਜੀ।
ਮੈਂ ਟੌਪਸ ਨਹੀਂ ਪਾਏ।
ਉਹ ਮੰਮਾ ਨੇ ਪਾਣੇ ਨੀ ਦਿੱਤਾ ਇਹਦੀ ਨੇ।
ਅੱਛਾ ਜੀ।
ਕਹਿੰਦੀ ਤੈਂ ਟੌਪਸ ਕਾਹਦੇ ਪਾਏ, ਮੈਂ ਵੀ ਪਾਣਾ ਗਲ 'ਚ।
ਅੱਛਾ। ਮੈਨੂੰ ਲੱਗਦਾ ਬੇਬੀ ਸ਼ਾਵਰ ਕਰਿਆ ਸੀਗਾ, ਜਦ ਵੀ ਗਲ 'ਚ ਪਾਈ ਫਿਰਦੀ ਸੀਗੀ।
ਹਾਂ।
ਉਹ ਵੀ ਕਹਿੰਦੀ ਸੀ ਹੁਣੀ ਪਾਣੇ ਨੂੰ ਇਹ।
ਅੱਛਾ।
ਉਹ ਵੀ ਕਹਿੰਦੀ ਸੀਗੀ।
ਹੋਰ ਕੁੜੀ ਦਾ ਸਾਰਾ ਮੂਡ ਆਫ ਕਰ ਦਿੱਤਾ ਇਹਨੇ।
ਹਾਂਜੀ, ਕਾਹਤੇ?
ਕਹਿੰਦੀ ਆਪ ਟੌਰਾਂ ਕੱਢੀ, ਕਹਿੰਦੀ ਮੇਰੇ ਗਲ 'ਚ ਪਾਣੇ ਨਹੀਂ।
ਤਾਂ ਹੀ ਦੇਖ ਕਿੱਕਣ ਦੇਖਦੀ ਗਹਿਰੀ ਜੀ ਅੱਖ।
ਉਹ ਯਾਰ ਤੱਕ ਪਏ ਮਾਮੀ ਕੋਲ।
ਉਧਰ ਅੱਖ ਦੇਖ ਲਾ ਉਹਦੀ, ਉਹਨੂੰ ਗੁੱਸਾ ਅਜੇ ਵੀ ਆਇਆ। ਲੈ ਭਾਈ, ਦੀਦੀ ਨੇ ਵੀ ਅੱਜ ਤਾਂ ਪੂਰਾ ਮੈਂ ਟੌਰ ਕੱਢੀ ਵੀ ਪੂਰੀ।
ਹੋਰ।
ਹੈਂ? ਆ ਦੀਦੀ, ਆਹ ਸੂਟ ਨਹੀਂ ਤੇਰੇ ਮੈਂ ਕਦੇ ਪਾਇਆ ਵਾ ਦੇਖਿਆ।
ਰੈੱਡ ਸੂਟ ਵਿਆਹ ਤੇ ਬਾਅਦ ਅੱਜ ਪਹਿਲੀ
ਦੇਖਿਆ ਫਿਰ, ਮੈਂ ਤਾਂ ਹੀ ਕਹਾ, ਮੈਂ ਕਿਹਾ ਕਦੇ ਨਹੀਂ ਸੂਟ ਪਾਇਆ ਵਾ ਦੇਖਿਆ ਮੈਂ।
ਅਗਲੀ ਨੇ ਨਵਾਂ ਸਿਉਂ ਕੇ ਪਾਇਆ।
ਇਹਨੇ ਸੀਤਾ ਕੱਲ੍ਹ ਸੀਤਾ, ਮੈਂ ਕਹਿੰਦਾ ਖਰੇ ਪਰਸੋਂ ਤੇਰਾ ਚੜ੍ਹਿਆ ਸੀ।
ਨਹੀਂ, ਆਪ ਸਿਉਂ ਕੇ ਪਾਇਆ ਦੀਦੀ?
ਹੋਰ।
ਲੈ।
ਟੇਲਰ ਨਹੀਂ ਤਾਂ ਪੱਕੀ ਆ ਇਹ।
ਆਏ ਨਹੀਂ ਬਾਈ। ਹਾਂ, ਮਾਰ ਨਹੀਂ ਖਾਂਦੀ ਕੰਮ ਨੂੰ ਕਿਸੇ ਨੂੰ। ਹਾਂਜੀ।
ਮੰਮਾ ਨੇ ਘਰ ਸੂਟ ਸੀਨੇ ਦਾ ਕੰਮ ਲਾ ਦੇਣਾ।
ਹੈਂ?
ਮੰਮਾ ਸੂਟ ਸੇ ਕਰੂੰਗੀ, ਕੰਮ ਕਰੂੰਗੀ ਆਪਣਾ।
ਅੱਛਾ।
ਕੰਮ ਕਰਨ ਲਾ ਦੇਣਾ, ਸੂਟ ਸੀਆ ਕਰੂਗੀ।
ਨਹੀਂ ਹੈ, ਮਾੜਾ ਕੰਮ ਨਹੀਂ ਜੀ। ਜੇ ਮੈਂ ਕਹਿੰਦਾ ਦੀਦੀ, ਜੇ ਉਹ ਕਰ ਲਈਏ ਘਰਾਂ ਸਿਲਾਈ ਸੈਂਟਰ ਜਾਂ ਇੱਕ ਅੱਧੇ, ਪਤਾ ਗੱਲ ਕਿਆ, ਇੱਕ ਅੱਧੀ ਕੋਈ ਪਿੰਡ ਦੀ ਲੇਡੀ ਜਿਹੜੀ ਕੰਮ ਆਉਂਦਾ, ਉਹ ਰੱਖ ਲਵੇ ਨਾਲ, ਕੰਮ ਵਾਧੂ ਅੱਜ ਕੱਲ੍ਹ।
ਕੰਮ ਤਾਂ ਬਥੇਰੇ ਆ।
ਹਾਂ।
ਹਾਂ, ਇੰਨਾ ਟਾਈਮ ਸਾਡਾ ਕਿੱਥੇ ਆ?
ਤਗੜੀ ਹੋ ਜਾ, ਸੂਟ ਦਊਂਗੇ ਸਿਉਣ ਨੂੰ।
ਲੈ ਦੱਸ। ਕਮਾਲ ਆ ਜੀ।
ਸਾਡਾ ਟਾਈਮ ਹੀ ਨਹੀਂ ਹੈਗਾ, ਨਾ ਕੱਪੜੇ ਕੱਲੇ ਸੀਣੇ।
ਹਾਂ, ਕਾਹਤੇ?
ਥੋੜੀ ਜਿਹੀ ਦੇਰ ਬਾਅਦ ਤਾਂ ਕਹਿ ਦਿੰਦਾ 10 ਬੰਦਿਆਂ ਦੀ ਚਾਹ।
ਚਾਹ ਤੇ ਉਹਨੇ ਕਹਿਣਾ ਛੁੱਟਦਾ।
ਇਹ 10 ਬੰਦੇ ਚਾਹ ਕਰਦੇ ਆ।
ਆਹੋ।
ਉਧਰ
ਵੈਸੇ ਜੇ ਖੋਲ ਲਵੇ ਸੂਟ, ਅਸੀਂ ਉਹ ਦੇ ਦੇਣੇ ਬਥੇਰੇ ਸਿਉਣੇ ਨੂੰ।
ਹਾਂ।
ਅਸੀਂ ਲੈਣੇ ਇੱਕ ਦੋ ਸੂਟ ਫੇਰ।
ਅਸੀਂ ਪਰ ਉਧਾਰ ਸੂਲ ਕਰੂੰਗੇ।
ਆਪਣੇ ਚਾਰ ਸੂਟ ਤੇ ਨਾ ਮੈਨੂੰ ਲੱਗਦਾ 20 ਦੇ ਨੇ ਸੀਂਦੇ।
ਵੈਸੇ ਨਾ ਸੂਟ ਦੀਦੀ ਦੇ ਬਹੁਤ ਸਿਉਣੇ ਵਾਲੇ ਪਏ ਆ, ਪਰ ਦੀਦੀ ਹੌਲੀ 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 ਮਸਾਂ ਹੀ ਸਿਉਂਦੀ ਆ।
ਨਹੀਂ, ਪਤਾ ਕਿਆ ਹੈ, ਪਹਿਲਾਂ ਮੈਂ ਸੀ ਜਾਂਦੀ ਸੀ, ਹੁਣ ਮੈਂ ਜਿਵੇਂ ਹੁਣ ਝੁਕ ਕੇ ਕੰਮ ਕਰਦੀ, ਗਰਦਨ ਮੇਰੀ ਫਿਰ ਬੀਪੀ ਘਟ ਜਾਂਦਾ, ਸਿਰ ਲੱਗ ਜਾਂਦਾ ਦਰਦ ਹੋਣ, ਬੈਕ ਸਾਈਡ ਤੇ ਗਰਦਨ ਲੱਗ ਜਾਂਦੀ।
ਫਿਰ ਸਰਵਾਈਕਲ ਦਾ ਨਾ ਚੱਕਰ ਹੋਵੇ।
ਹਾਂ, ਕੱਦੀ ਕੱਪੜੇ ਸਟਿਚ ਕਰਦੀ ਆ ਨਾ, ਹੁਣ ਹੁੰਦਾ ਨਹੀਂ ਇੰਨਾ।
ਮਤਲਬ ਜਦ ਗਰਦਨ ਨੀਚੇ ਨੂੰ ਹੋਣੀ ਆ, ਫਿਰ ਦਰਦ
ਹਾਂ, ਉਹ ਹੀ ਰਹਿੰਦੀ ਆ ਨਾ, ਫਿਰ ਦਰਦ ਹੋਣ ਲੱਗ ਜਾਂਦੀ ਆ।
ਫਿਰ ਇੱਕ ਟੇਬਲ ਬਣਾ ਲਾ ਦੀਦੀ ਬੜਾ ਜਿਹਾ, ਬਸ ਕੱਲੀ ਗਰਦਨ ਅੱਡੀਆਂ ਚੱਕ ਕੇ ਹੀ ਦੇਖਣਾ ਪਵੇ ਟੇਬਲ ਪਰ।
ਹਾਂ, ਉਹਨੇ ਉੱਪਰ ਰੱਸੀ ਪਾ ਲੈ ਕੇ ਥੱਲੇ
ਉਹ ਨਾ ਜੀਜਾ ਯਾਰ।
ਇਹ ਤਾਂ ਉੱਪਰ ਹੀ ਰਹੂਗੀ, ਇੱਕ ਤਾਂ ਹੇਠਾਂ ਤਾਂ ਹੋਣੀ।
ਨਾ, ਉੱਪਰ ਨੂੰ ਜਾ ਕੇ ਐਂ ਕਰੀ ਜਾ ਫਿਰ ਤਾਂ ਉੱਪਰ ਨੂੰ ਕੋਈ ਗੱਲ, ਥੱਲੇ ਦੇਖੇ ਨਾ।
ਸਿਉਣ ਦੀ ਕਿਉਂ ਦਿਖੂਗੀ?
ਹੁਣ ਤਾਂ ਸੀਏ ਨਹੀਂ ਹੁੰਦੇ, ਪਹਿਲਾਂ ਤਾਂ ਬਥੇਰੇ ਕੱਪੜੇ ਪਹਿਲਾਂ ਤਾਂ ਮੈਂ ਮੰਮੀ ਨਹੀਂ ਦਾ ਵੀ ਮੈਂ ਹੀ ਸੀ ਕੇ ਦਈ ਕਰਦੀ ਸੀ ਬਥੇਰੇ।
ਮਾਮੂ ਜੀ।
ਹਾਂ।
ਮਾਮਾ ਜੀ।
ਨਹੀਂ, ਸੂਟ ਦੀ ਵੈਸੇ ਟੌਰ ਆ ਪੂਰੀ ਦੀਦੀ, ਐਨ ਵਧੀਆ ਸਿਉ ਹੋਇਆ ਵਾ।
ਲਵਪ੍ਰੀਤ ਦੇ ਵੀ ਮੈਂ ਹੀ ਸਟਿਚ।
ਉਹ ਮੁੰਡਾ ਉੱਠ ਗਿਆ, ਮਾਰਤਾ ਉਹਨੇ ਅਲਾਰਮ।
ਮਾਮੂ ਜੀ।
ਹਾਂਜੀ।
ਮੈਂ ਕੱਲਾ ਕੱਲਾ ਟੱਕ ਮਾਰ ਕੇ ਮੇਰੀ ਪੰਜਾਬੀ ਜੁੱਤੀ ਖੋ ਗਈ।
ਪੰਜਾਬੀ ਜੁੱਤੀ ਖੋ ਗਈ?
ਹੋ ਗਈ।
ਆਹ ਦੇਖ ਪਈ ਪੁੱਤ।
ਗੱਲਾਂ ਗੱਲਾਂ ਜਿਹਦੀ ਪੰਜਾਬੀ ਜੁੱਤੀ ਹੋ ਗਈ।
ਇੱਧਰ।
ਤੇ ਕੀ ਕਰਦੇ?
ਲਵਪ੍ਰੀਤ ਦੇ ਕੱਪੜੇ ਮੰਮੀ ਦੇ, ਇੱਕ ਦਿਨ ਮੰਮੀ ਕਾਦ ਸਟਿਚ ਕਰਿਆ ਤਾਂ 2 ਘੰਟੇ ਵਿੱਚ ਲਾਈਨਿੰਗ ਵਾਲਾ ਸੂਟ ਸਟਿਚ ਕਰਕੇ ਗਈ ਸੀ।
ਨਹੀਂ, ਫਿਰ ਘਰ ਦੇ ਟੇਲਰ ਦਾ ਆਹੀ ਫਾਇਦਾ ਹੁੰਦਾ ਜੀ ਤਾਂ ਯਾਰ, ਹੈਂ।
ਪਰ ਮੈਂ ਕਿਹਾ ਵੀ ਸਿੰਮੀ ਦਾ ਵਿਆਹ ਤਾਂ ਨਾ।
ਜਸਵੰਤ ਦੇ ਵਿਆਹ ਨੂੰ।
ਪਤਾ ਨਹੀਂ ਇਹਦੇ ਨੂੰ ਕਾਦ।
ਜਸਵੰਤ ਭਾਜੀ ਦਾ ਵਿਆਹ ਸੀਗਾ। ਜਦ ਕਰਿਆ ਸੀਗਾ ਦਿਨੇ ਦਿਨੇ ਆ ਕੇ।
ਲਓ ਜੀ।
ਖੜੇ ਬੱਬਰ ਸ਼ੇਰ।
ਲੱਡੂ ਸਾਡਾ ਉੱਠਿਆ ਹੋਇਆ।
ਉੱਠ ਗਿਆ, ਇਹ ਉੱਠ ਗਈ।
ਇਹ ਦੇਖਦਾ ਵੀ ਜਦ ਮੈਂ ਸੌਂਇਆ ਤਾਂ ਜਦ ਕੋਈ ਨਹੀਂ ਤਾਂ ਹੈਗਾ, ਵੀ ਹੁਣ ਰੌਣਕ ਜੀ ਸੋਹਣੀ ਲੱਗ ਗਈ।
ਹੋਰ ਇਹ ਇੱਕ ਹਾਕ ਤੇ ਭੱਜਣਾ ਪੈਂਦਾ ਅੰਦਰ ਨੂੰ।
ਹਾਂ।
ਜੇ ਨਾ ਭੱਜੇ
ਕਿਆ ਪਤਾ ਗੱਡੀ ਕਿੱਥੇ ਸਿੱਧੀ ਹੋਈ।
ਇਹਦਾ ਪੰਗਾ ਹੋਰ ਹੈ ਜੀ।
ਰੋਣ ਲੱਗ ਪਿਆ, ਰੋਣ ਲੱਗ ਪਿਆ।
ਉਹ ਤੁਹਾਡੀ
ਫੇਰ ਹੇਠਾਂ ਨੂੰ ਆਉਣ ਲੱਗ ਪੈਂਦਾ, ਨਹੀਂ ਪੁੱਤ।
ਇਹਦਾ ਪੰਗਾ ਪਤਾ ਦੀਦੀ ਕਿਆ ਏ? ਇਹਨੇ ਉੱਠਦੀ ਸਾਰ ਨਾ ਗਲੋਟਣੀਆਂ ਖਾ ਖਾ ਕੇ, ਚਾਹੇ ਸਰਾਣੇ ਜਿੰਨੇ ਮਰਜ਼ੀ ਲਾ ਲਾ ਸਾਈਡਾਂ ਪਰ, ਇਹਦਾ ਕੁਝ ਨਹੀਂ ਪਤਾ ਕਿੱਧਰ ਨੂੰ ਘੁੰਮ।
ਟੱਪ ਜਾਂਦਾ ਸਰਾਣਾ ਤਾਂ ਗੱਲੇ।
ਹਾਂ।
ਕੇ ਸਰਾਣੇ ਪਰ ਸਿਰ ਕੇ ਲੈ ਧੱਕਾ ਲਾ ਲਾ ਕੇ, ਲਾ ਲਾ ਕੇ ਹੇਠਾਂ ਚੱਲ ਜਾਂਦਾ।
ਖਾਲਾ।
ਬੁੱਲ ਦੇਖ ਕਿੱਡੇ ਕਿੱਡੇ ਕੱਢਦਾ।
ਬੁੱਲ ਨਿਕਲਦੇ।
ਉਹ ਜੋ ਨਹੀਂ ਆ ਮੇਰਾ ਪੁੱਤ ਗੁੰਡੂ ਵਾਲਾ।
ਮੈਂ ਕਹਿੰਦੀ ਆ, ਮੈਂ 8 ਕੁ ਦਿਨ ਕਟਾਏ ਆ, ਜੈਸਮੀਨ ਕੋਲ ਜਾਂਦੀ ਰਹੀ ਆ ਜਾਂ ਹਸਪੀਟਲ ਚਲ ਜਾਂਦੀ ਰਹੀ ਆ, ਵੀ ਮਾਸੀ ਜੀ ਉੱਧਰ ਗਏ ਵੇ ਸੀਗੇ, ਉਹਨੇ ਦਿਨ ਚ ਮੰਮੀ ਦਾ ਫਰੈਂਡ ਉਹ ਹੀ ਪੂਰਾ ਹੀ ਹੋ ਗਿਆ।
ਮੰਮੀ ਚਾਹੀਦੀ।
ਚਾਚੂ।
ਡੱਡੂ।
ਫੁੱਫਾ ਜੀ।
ਓਏ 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 ਓਏ, ਇਹ ਕਹਿੰਦਾ ਕਿੱਥੋਂ ਆ ਗਏ ਬੰਦੇ ਨਵੇਂ ਨਵੇਂ?
ਦੀਦੀ ਦੀਦੀ।
ਚਲੋ ਜੀ, ਫਿਰ ਹੁਣ ਮਿਲਦੇ ਆ ਤੁਹਾਨੂੰ ਝੱਲੀਆਂ ਜਾ ਕੇ ਭਾਈ।
ਚੱਲੀ। ਮੱਝ ਤਾਂ ਬਚੀ ਨਹੀਂ ਹੈ ਨਾ ਫਿਰ?
ਮੱਝ ਤਾਂ ਜੀ ਚੱਲ ਲਈ ਵਿਚਾਰੀ।
ਮੈਂ ਤਾਂ ਪਰਸੋਂ ਭਾਪੇ ਨੇ ਕਿਹਾ ਗਿਆ ਨਾ ਵੇਚ ਦੋ, ਕਹਿੰਦਾ ਮੰਨਦੇ ਨਹੀਂ, ਕਹਿੰਦਾ ਵੇਚਣ ਨੂੰ। ਮੈਂ ਕਿਹਾ ਮੈਂ ਤਾਂ ਗਈ।
ਮੈਂ ਸਹੀ।
ਮੈਂ ਕਿਹਾ ਇਹ ਲੱਤਾਂ ਲਾਪੀਆਂ ਮੁੜਨ ਦੀਆਂ।
ਹਾਂ, ਚੱਲ ਲਈ ਮੈਂ ਤਾਂ। ਉਹ ਇਲਾਜ ਤਾਂ ਬਥੇਰਾ ਕਰਾਇਆ ਜੀ ਸਾਲਾ, ਮੈਂ ਕਹਿੰਦਾ 15,000 ਦੇ ਤਾਂ ਟੀਕੇ ਲੱਗ ਗਏ।
ਸੌਖਾ ਸੌਖਾ।
ਹੋਰ।
ਸਵੇਰੇ ਵੇਖਣ ਆਏ ਸੀਗੇ ਕੋਈ, ਮੁੜ ਕੇ ਥੋੜੀ ਦੇਰ ਬਾਅਦ ਹੀ
ਉਹ ਹੈ ਵੈਸੇ ਚੰਗੀ ਭਲੀ ਦੀ ਜਾਈ ਉਹ।
ਮੈਂ ਤੈਨੂੰ ਦੱਸ ਕੇ ਗਿਆ ਜਾਂਦਾ, ਮੈਂ ਇਹਦੇ ਪੈਰ ਮੁੜਨ ਲੱਗ ਪੈਂਦੇ ਏਦਾਂ। ਤੇ ਬਿਮਾਰੀ ਅੰਦਰ ਜ਼ਿਆਦਾ ਇਨਫੈਕਸ਼ਨ ਵੱਧ ਜਾਂਦੀ ਹੈ।
ਇਨਫੈਕਸ਼ਨ ਹੋ ਗਈ ਉਹਦੇ ਅੰਦਰ ਜ਼ਿਆਦਾ। ਚਲੋ ਕਰ ਵੀ ਕਿਆ ਸਕਦੇ ਆ ਇਹ।
ਕਰੇ ਭਾਈ, ਹੁਣ ਇਲਾਜ ਤਾਂ ਬਥੇਰਾ ਕਰਾ ਲਿਆ।
ਇਲਾਜ ਤਾਂ ਬਹੁਤ ਕਰਾਇਆ ਤਾਂ, ਹੁਣ ਕਿਆ ਕਰ ਸਕਦੇ ਇਹਦੇ ਮੂਹਰੇ ਜ਼ੋਰ।
ਐਤਕੀ ਸਾਲਾ ਡੰਗਰਾਂ ਦਾ ਘਾਟਾ ਪੈ ਗਿਆ।
ਚਾਰ ਡੰਗਰ ਮਰ ਗਏ।
ਚਾਰ ਡੰਗਰ ਮਰ ਗਏ।
ਤਿੰਨ, ਤਿੰਨ ਮਰ ਲਏ।
ਦੋ ਗਾਈਆਂ, ਇੱਕ ਵੱਛੀ ਬੜੀ।
ਨਹੀਂ, ਬੱਛੀ ਮਰੀ ਨਹੀਂ ਤੀ, ਬੱਛੀ ਤਾਂ ਹੈਗੀ ਆ। ਉਹ ਤਾਂ ਕੱਟੂ ਕਿਹੜੀ?
ਉਹ ਜਿਹੜੀ ਸਿੰਗਾਂ ਵਾਲੀ।
ਅੱਛਾ, ਅੱਛਾ, ਹਾਂ, ਉਹ ਮਰ ਗਈ।
ਬੱਛੀ ਨਹੀਂ ਮਰੀ ਬੜੀ ਅੰਸਰ।
ਹਾਂ, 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 ਉਹ ਬੱਛੀ ਮਰ ਗਈ।
ਚਾਰ
ਚਲੋ, ਘਾਟਾ ਵਾਧਾ ਬਣਿਆ ਬਈ ਆ, ਕੋਈ ਗੱਲ ਨਹੀਂ। ਬਾਬੇ ਨਾਨਕ ਦੀ ਕਿਰਪਾ ਨਾਲ ਬਾਬਾ ਨਾਨਕ ਜੇ ਦੰਦਾ ਵੀ ਆ, ਬਥੇਰਾ ਦੰਦਾ। ਚਲੋ ਜੇ ਅੱਜ ਐਤਕੀ ਘਾਟਾ ਪੈ ਗਿਆ, ਕੋਈ ਗੱਲ ਨਹੀਂ।
ਮਾਮੂ ਜੀ।
ਹਾਂਜੀ।
ਚੱਲ, ਜੀਆਂ ਦੀ ਤੰਦਰੁਸਤੀ ਚਾਹੀਦੀ ਹੈ, ਘਾਟੇ ਵਾਧੇ ਤਾਂ ਬਣੇ।
ਹੋਰ।
ਪਾਪਾ, ਆਪਣੀ ਫੇਵਰਟ ਮੱਝ ਦੱਸ ਦਵਾਂ? ਮੇਰੀ ਫੇਵਰਟ ਮੱਝ ਮਰੀ ਗਈ ਹੈ।
ਅੱਛਾ।
ਫੁੱਫਾ ਜੀ ਕਿੱਥੇ ਪੁੱਤ?
ਚਲੋ। ਚਲੋ ਫਿਰ, ਚਲੋ ਉੱਠੋ ਫਿਰ ਚੱਲੀਏ। ਚਲੋ ਮਿਲਦੇ ਆ ਜੀ ਫਿਰ ਤੁਹਾਨੂੰ ਝੱਲੀਆਂ ਜਾ ਕੇ।
1 ਵੱਜ ਗਿਆ ਫਿਰ ਟਾਈਮ।
ਚਲੋ, ਚਲੋ, ਚੱਲੀਏ ਜੀ, ਚੱਲੀਏ ਫਿਰ। ਆ ਜੀ ਪਹੁੰਚ ਗਏ ਭਾਈ ਝੱਲੀਆਂ। ਚੱਲੇ ਹੁਣ ਅੰਦਰ ਨੂੰ ਦੀਦੀ ਹੋਰਾਂ ਦੇ ਘਰ। ਦੇਖਦੇ ਆ ਹੁਣ ਜਾ ਕੇ। ਫੋਨ ਵੈਸੇ ਦੀਦੀ ਨੇ ਚੱਕਿਆ ਨਹੀਂ ਹੈ, ਫੋਨ ਤਾਂ ਮੈਂ ਕਰਿਆ ਤਾ। ਹਾਂ, ਦੇਖਦੇ ਆ ਹੁਣ, ਪਤਾ ਲੱਗਿਆ ਹੁਣ, ਪਤਾ ਨਹੀਂ ਨਹੀਂ ਹਜੇ। ਦਰਵਾਜ਼ਾ ਖੁੱਲ੍ਹਾ ਏ, ਦਰਵਾਜ਼ਾ ਤੁਹਾਡੇ ਸਵਾਗਤ 'ਚ ਖੁੱਲ੍ਹਾ ਏ, ਇਹੋ ਜਿਹੀ ਗੱਲ ਨਹੀਂ। ਆਜੋ, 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 ਆਜੋ। ਆਜੋ। ਤੇਲ ਨਹੀਂ ਚੋਣਾ ਕਿਸੇ ਨੇ ਵੀ, ਏਦਾਂ ਹੀ ਆਜੋ। ਮਾਸੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਮਾਸੀ ਜੀ।
ਅਸੀਂ ਤਾਂ ਬਾਅਦ ਚ ਮਿਲਦੇ ਹਾਂ। ਨਾ, ਤਾਂ ਕਿਹਨੂੰ ਆਪ ਪਰੇ। ਸਤਿ ਸ੍ਰੀ ਅਕਾਲ ਭਾਈ ਜੀ।
ਹੋਰ ਠੀਕ ਹੈ?
ਹਾਂਜੀ, ਠੀਕ ਹੈ। ਤੁਸੀਂ ਸੁਣਾਓ? ਤੁਹਾਨੂੰ ਵੀ ਵਧਾਈਆਂ ਭਾਈ, ਤੁਸੀਂ ਵੀ ਵਧੇ ਹੋ।
ਹਾਂ, ਹੈਂ? ਠੀਕ ਹੈ ਭਾਈ, ਹੋਰ?
ਹੋਰ, ਹੋਰ।
ਰਾਜੀ ਰਹਿ ਭਾਈ।
ਹਾਂ।
ਠੀਕ ਆ।
ਸਤਿ ਸ੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ ਜੀ।
ਹੈਂ?
ਤੂੰ ਨਹੀਂ ਬੁਲਾਣੀ।
ਸਤਿ ਸ੍ਰੀ ਅਕਾਲ।
ਹਾਂ, ਠੀਕ ਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਜੀ?
ਆ ਦੇਖਿਓ।
ਠੀਕ ਠਾਕ। ਵਧੀਆ। ਸਾਰੀਆਂ ਕੁੜੀਆਂ।
ਸਤਿ ਸ੍ਰੀ ਅਕਾਲ।
ਮੈਂ ਖਾਂਦੀ ਆ।
ਨਹੀਂ, ਸਾਡਾ ਡੱਡੂ ਹੈ।
ਬੂਈ ਕਿੱਥੇ ਬੂਈ?
ਆਏ।
ਆ ਦੇ ਬੂਈ, ਆ ਦੇ ਬੂਈ, ਆ ਦੇ ਬੂਈ।
ਅੰਦਰ ਬਹਿ ਜਾਓ।
ਦੇਖੀ ਇੱਧਰ, ਇੱਧਰ ਦੇਖੀ, ਆ ਦੇ ਬੂਈ।
ਦੇਖ ਲਓ ਕਿਆ ਕਰਨਾ, ਬਾਹਰ ਬਹਿਣਾ ਬਾਹਰ ਬਹਿ ਜਾਓ, ਅੰਦਰ ਬਹਿਣਾ ਅੰਦਰ।
ਜਾ ਬੂਈ ਕੋਲ।
ਅੰਦਰ ਬਹਿ ਜਾਓ, ਗਰਮੀ ਤਾਂ ਹੁੰਦੀ।
ਚੱਲ ਅੰਦਰ ਆ ਜਾਓ ਫਿਰ, ਬਾਹਰ।
ਅੰਦਰ ਆ ਜਾਓ।
ਅੰਦਰ ਹੀ ਬਹਿ ਜਾਓ ਅੰਦਰ। ਇਹ ਬਸ ਹੋ ਗਈ ਦੁਆਲੇ ਰਾਪਟਾਂ ਦੇ।
ਹੋਰ ਕਿਆ?
ਘਰ ਤੇ ਰਾਪਟਾਂ ਚੱਕ ਲਿਆਈ ਡੱਬੀ।
ਅੱਛਾ।
ਹੋਰ ਦੇਖੇ, ਦੇਖੇ, ਫੜੇ ਦਰਵਾਜ਼ਾ। ਚਲੋ ਭਾਈ ਬੈਠੋ। ਅੱਜ ਦੇਖ ਲਾ ਫਿਰ ਦੀਦੀ, ਅਸੀਂ ਇਕੱਠੇ ਹੋ ਕੇ ਡਾਕਾ ਮਾਰਿਆ ਅੱਜ।
ਵਧੀਆ ਕਰਿਆ, ਹੋਰ ਕਿਆ। ਰੌਣਕ ਹੋ ਗਈ।
ਰੌਣਕ ਹੋ ਗਈ, ਹਾਂ।
ਰੌਣਕ ਹੋ ਗਈ।
ਹੋਰ, ਹੋਰ।
ਹਾਂ, ਵਧਾਈਆਂ ਨਾਲ ਭਾਈ ਤੁਹਾਨੂੰ ਬਹੁਤ ਬਹੁਤ।
ਬਹੁਤ ਬਹੁਤ ਭਾਈ, ਤੈਨੂੰ ਵੀ ਵਧਾਈਆਂ।
ਹੋਰ ਕਿਆ।
ਵਧਾਈਆਂ ਭਾਈ।
ਹਾਂ।
ਤਿੰਨ ਨਿਆਣੇ ਦੀ ਬੂਈ ਹੋ ਗਈ।
ਹੋਰ, ਹੋਰ।
ਤਿੰਨ ਭਤੀਜੇ, ਦੋ ਭਤੀਜੇ, ਇੱਕ ਭਤੀਜਾ ਆ ਗਿਆ ਭਾਈ।
ਇੱਕ ਪਰ ਡਿਊਟੀ ਹੋਰ ਲੱਗ ਗਈ ਹੁਣ ਬੂਈਆਂ ਦੀ।
ਹਾਂ।
ਨਾ, ਮੈਂ ਕਿਹਾ ਦੋ ਤਾਂ ਪਹਿਲਾਂ ਹੈਗੇ ਤੇ ਇੱਕ ਦੀ ਹੋਰ ਡਿਊਟੀ ਲੱਗ ਗਈ।
ਵੈਸੇ ਇੱਕ ਜੇ ਦੋ ਨਿਆਣੇ ਚੱਕ ਲੈਂਦੇ ਆ, ਇੱਕ ਵਿਹਲੀ ਰਹਿ ਜਾਂਦੀ।
ਹਾਂ।
ਹੁਣ ਨਹੀਂ।
ਅੱਛਾ।
ਹੁਣ ਦੋਵੇਂ ਬਿਜੀ।
ਹਾਂ, ਠੀਕ ਆ।
ਲੈ ਭਾਈ, ਹਰਗੁਣ ਦੇ ਖੋਈ ਦਾ ਡੱਬਾ।
ਹੋ ਥੋੜੇ ਜਿਹੇ ਅਸੀਂ 2-4 ਦਿਨ ਲੇਟ ਗਏ।
ਅੱਛਾ, ਚੱਲ ਕੋਈ ਨਾ, ਇੰਨਾ ਤਾਂ ਚੱਲਦਾ ਹੀ ਰਹਿੰਦਾ ਏ। ਇੰਨਾ ਤਾਂ ਚੱਲਦਾ ਹੀ ਰਹਿੰਦਾ।
ਹਾਂ।
ਹੋਰ ਕਿਆ।
ਨਾਲੇ ਹੁਣ ਇਹਨਾਂ ਦਾ ਕੰਮ ਵੀ ਹੈ, ਕੰਮ ਕਰਕੇ ਫਿਰ ਟਾਈਮ ਕੱਢ ਕੇ
ਕੰਮ ਕਰਕੇ ਔਖਾ ਹੋ ਜਾਂਦਾ।
ਹਾਂ, ਮੁਸ਼ਕਲ ਹੋ ਜਾਂਦਾ।
ਹੋਰ ਕਿਆ।
ਇਹਨੂੰ ਲਿਫਾਫਾ ਦੇ ਦੇ, ਲਿਫਾਫੇ ਨਾਲ ਖੇਡੀ ਜਾਊ।
ਆ ਦੇ ਦੇ। ਕੀ ਲੈਣਾ ਏ? ਆ ਦੇ ਦੇ।
ਆ ਦੇ ਦੇ ਇਹਨੂੰ ਲੱਡੂ ਨੂੰ। ਓ ਲੱਡੂ।
ਮੈਂ ਤੇ ਬੈਠ ਜਾਂਦਾ।
ਠੀਕ ਹੈ, ਚੱਲ ਭਾਈ, ਚੱਲਦੀ ਰਹੇ, ਉਹੀ ਬਹੁਤ ਹੈ।
ਚੱਲਦੀ ਚੱਲਦੀ ਨੂੰ ਇਹ ਜ਼ਿੰਦਗੀ ਕਹਿੰਦੇ ਆ ਜੀ।
ਚੱਲਦੀ ਨੂੰ ਗੱਡੀ ਆ।
ਜੇ ਬਹਿ ਜਾ ਤਾਂ ਫਿਰ ਉਹ ਜਿਹਾ ਹੋ ਜਾਂਦਾ।
ਹਾਂ ਜੀ, ਹਾਂ, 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 ਇਹ ਤਾਂ ਹੈ।
ਫਿਰ ਉਹ ਜਿਹਾ ਹੋ ਜਾਂਦਾ, ਫਿਰ ਉੱਠਣੇ ਨੂੰ ਜੀ ਨਹੀਂ ਕਰਦਾ ਬੈਠੇ।
ਜੇ ਕੰਮ ਕਰਦੇ ਰਹੇ, ਮਾੜਾ ਮੋਟਾ ਚੱਲਦਾ ਰਹਿੰਦਾ ਸਰੀਰ।
ਚੱਲ ਐਂ ਮਾੜਾ ਮੋਟਾ ਕਰੀ।
ਤਰਨ ਦਾ ਫੋਨ ਆਈ ਜਾਂਦਾ, ਠੀਕ ਆ ਜੀ? ਤਰਨ ਦਾ ਫੋਨ ਆਈ ਜਾਂਦਾ?
ਹਾਂ, ਤਰਨ ਕਹਿੰਦਾ ਆਈ ਜਾਂਦਾ, ਅੱਜ ਨਹੀਂ ਆਇਆ, ਕਹਿੰਦਾ ਉਹ ਤਾਂ ਮੈਂ ਕਰੂੰਗਾ, ਫਿਰ ਕਰੇ ਹੀ ਨਹੀਂ। ਤੇ ਲੱਗ ਜਾਣਾ ਰੋਟੀ ਪਾਣੀ ਬਣਾਉਣ।
ਆ ਫਿਰ ਹੁਣ ਨਿਆਣੇ ਨੂੰ ਛੁੱਟੀ ਦੇ ਬਾਅਦ ਕੰਮ ਵੀ ਕਰਨਾ ਹੁੰਦਾ, ਕਿਹੜਾ ਹੁਣ ਐ ਵੀ ਰੋਟੀ ਪਕਾਉਣੀ, ਖਾਣੀ, ਕੱਪੜੇ ਲੀੜਾ ਵੀ ਧੋਣਾ ਭਾਈ।
ਨਾ ਫਿਰ ਆਪ ਹੋਰ ਆਪ ਫਿਰ ਰੋਟੀ ਰਾਟੀ ਬਣਾਉਂਦੇ ਆ, ਖਾਂਦੇ ਫਿਰ ਰਾਤ।
ਉੱਥੇ ਤਾਂ ਆਪੇ ਮਾਂ ਏ, ਆਪੇ ਬਾਪ ਬਣਨਾ ਪੈਂਦਾ ਜੀ।
ਹਾਂ, ਇੱਥੇ ਤਾਂ ਪੱਕੀ ਪਕਾਈ ਨੇ।
ਸਹੀ ਗੱਲ ਆ।
ਅੱਛਾ, ਕਹਿੰਦਾ ਬੰਦਾ, ਮੈਂ ਆਹ ਨਹੀਂ ਖਾਣੀ ਮੰਮੀ, ਆਹ ਲਿਆ ਦੇ, ਮੈਂ ਆਹ ਨਹੀਂ ਖਾਣੀ।
ਨਹੀਂ, ਅਕਲ ਤਾਂ ਬਾਹਰ ਜਾ ਕੇ ਆਉਂਦੀ ਨਿਆਣੇ ਨੂੰ।
ਹਾਂਜੀ, ਹਾਂ, ਹਾਂ, ਹਾਂ।
ਇੱਥੇ ਥੋੜ੍ਹੇ ਆਉਂਦੀ।
ਮਾਂ ਬਾਪ ਦੀ ਕੀਮਤ ਪਤਾ ਲੱਗ ਜਾਂਦੀ ਬਾਹਰ ਜਾ ਕੇ।
ਇੱਥੇ ਤਾਂ ਕਹਿੰਦੇ ਰੋਟੀ ਤਾਜ਼ੀ ਲੈਣੀ, ਠੰਡੀ ਹੋ ਗਈ ਲੈ ਜਾ, ਮੁੜ ਕੇ ਨਹੀਂ ਖਾਣੀ।
ਉੱਥੇ ਪਤਾ ਲੱਗਦਾ ਵੀ ਕਿੱਕਣਾ।
ਉੱਥੇ ਸਵੇਰ ਦੀ ਜਿਹੜੀ ਰਾਤ ਨੂੰ ਪੈਕ ਹੋ ਜਾਣੀ, ਡੱਬਾ ਚੱਕਣਾ, ਚੱਲ ਜਾਓ।
ਹਾਂ, ਬਿਲਕੁਲ।
ਹੁਣ ਤਰਨ ਨੂੰ ਹੁਣ ਪਤਾ ਲੱਗਦਾ ਮੰਮੀ ਕਿੱਕਣਾ ਪਕਾ ਕੇ ਦਿੰਦੀ ਸੀ ਗਰਮ ਗਰਮ।
ਉਹ ਤਾਂ ਫਿਰ ਹੈਗਾ ਹੀ ਆ।
ਹੋਰ ਹੁਣ ਯਾਦ ਆਉਂਦੀ ਹੋਣੀ ਮੰਮੀ।
ਹਾਂ।
ਵੀ ਮੰਮੀ ਕੱਪੜੇ ਧੋ ਕੇ ਦਿੰਦੀ ਤੀ, ਮੰਮੀ ਆ ਕਰਕੇ ਦਿੰਦੀ ਤੀ, ਰੋਟੀ ਟੁੱਕ ਬਣਾ ਕੇ, ਹੋਰ।
ਸਹੀ ਗੱਲ ਆ।
ਹੁਣ ਕਰਨਾ ਪੈਂਦਾ ਆਪਣੇ ਹੱਥ 'ਚ।
ਉਹ ਕਰਨਾ ਪੈਂਦਾ ਭਾਈ।
ਕਰਕੇ ਖਾਣਾ, ਕੱਪੜੇ ਵੀ ਧੋਣੇ ਆ।
ਜੇ ਕਹਿੰਦੇ ਤਾਂ ਨਾ ਵੀ ਚੱਲ ਰੋਟੀ ਸਿੱਖ ਲੈ, ਸਿੱਖ ਲੈ ਬਣਾਉਣਾ ਕੁਛ, ਤਾਂ ਕਹਿਣਾ ਲੈ ਮੈਂ ਤਾਂ ਟਿਫਨ ਲਾ ਲੈਣਾ।
ਹਾਂ, ਨਹੀਂ ਮੈਂ ਕਹਿੰਦਾ ਵਿੱਚ ਨੂੰ ਲਾ ਵੀ ਲਿਆ ਤਾਂ ਮਾਸੀ ਜੀ ਉਹਨੇ।
ਲਾਇਆ ਤਾਂ ਜਾ ਕੇ।
ਹਾਂਜੀ, ਹਾਂ।
ਲਾ ਕੇ ਤਾਂ ਲਾਇਆ ਤਾਂ ਫਿਰ ਉਹ ਸਵਾਦ ਨਹੀਂ ਤਾਂ ਆਉਂਦਾ, ਜਿਹੜੀ ਆ ਗਈ ਉਹੀ ਖਾ ਲੈਣ। ਕਹਿੰਦਾ ਪਾਲਕ ਸਾਲੀ ਪਾਣੀ ਵਰਗੀ ਹੁੰਦੀ ਸੀ।
ਅੱਛਾ ਜੀ।
ਖਾਣੇ ਨੂੰ ਵੀ ਤਾਂ ਜੀ ਕਰਦਾ।
ਅੱਛਾ ਜੀ।
ਫੇਰ ਇਹ ਬਣਾਉਣ ਲੱਗੇ ਬਾਅਦ ਵਿੱਚ। ਪਹਿਲਾਂ ਖਾਧੀ ਮਹੀਨਾ 2 ਮਹੀਨੇ, ਬਹੁਤ ਖਰਚਾ ਹੁੰਦਾ ਤਾ ਨਾਲ ਟਿਫਨ ਦਾ।
ਨਹੀਂ ਪਤਾ ਜੀ ਮੈਂ ਤਾਂ।
ਟਿਫਨ ਦਾ ਬਹੁਤ ਖਰਚਾ ਹੁੰਦਾ ਤਾ।
ਉਹੀ ਤਾਂ ਹੈ ਫਿਰ, ਖਰਚਾ ਤਾਂ ਜ਼ਿਆਦਾ ਆਉਂਦਾ ਟਿਫਨ ਦਾ ਫਿਰ।
ਫਿਰ ਚੱਜ ਦੀ ਵੀ ਨਹੀਂ ਹੁੰਦੀ ਰੋਟੀ, ਰੋਟੀ ਵੀ ਨਹੀਂ ਚੱਜ ਦੀ ਹੁੰਦੀ। ਦੋ ਡੰਗ ਦੀ ਇਕੱਠੀ ਹੋ ਦੇ ਜਾਂਦੇ ਤੇ 2 ਦਿਨ ਦੀ।
ਅੱਛਾ ਜੀ।
ਹਾਂ, ਰਾਤ ਨੂੰ ਦੇ ਕੇ
ਠੰਡੀ ਸਬਜ਼ੀ ਨਾਲੇ ਦੋ
ਹਾਂ, ਫਿਰ ਉਹੀ ਪੈਕ ਕਰੀ ਵੀ ਇੱਕ ਖਾ ਲੈਣੀ, ਇੱਕ ਰੱਖ ਦੇਣੀ, ਦੂਆ ਦਿਨ ਲੈ ਜਾਣੀ ਉੱਪਰ ਫੇਰ।
ਦੇਖ ਲਓ ਤਾਂ ਇੱਕ ਗੱਲ ਹੈ, ਆਪਾਂ ਕਹਿ ਦਿੰਦੇ ਆ ਹੈ ਜੀ ਵੀ ਬਾਹਰ ਜਾ ਕੇ ਬੰਦਾ ਬਾਈ ਕਾਮਯਾਬ ਹੋ ਗਿਆ, ਪਰ ਜਿਹੜੇ ਹਾਲਾਤਾਂ ਚੋਂ ਬੰਦਾ ਨਿਕਲ ਕੇ ਕਾਮਯਾਬ ਹੁੰਦਾ, ਇਹ ਤਾਂ ਬਾਈ ਉਹਨੂੰ ਇਹ ਪਤਾ।
ਗੱਲ ਪਤਾ ਕਿਆ ਉੱਥੇ ਮਿਹਨਤ ਬਹੁਤ ਕਰਨੀ ਪੈਂਦੀ।
ਬਹੁਤ ਮਿਹਨਤ ਕਰਨੀ ਪੈਂਦੀ ਆ।
ਇੱਥੇ ਤਾਂ ਪੱਕੀ ਪਕਾਈ ਮਿਲ ਜਾਣੀ।
ਹਾਂ।
ਉੱਥੇ ਕੱਪੜੇ ਵੀ ਧੋਣੇ, ਰੋਟੀ ਵੀ ਬਣਾਉਣੀ, ਸਭ ਆਪ ਕੰਮ ਕਰਨਾ ਪੈਣਾ।
ਸਾਰਾ ਕੁਛ। ਸਾਰਾ ਕੁਝ ਕਰਨਾ ਪੈਂਦਾ।
ਇੱਕ ਸਬਜ਼ੀ ਬਣਾਉਂਦਾ ਹੈ।
ਹਾਂਜੀ।
ਇਹ ਬਣਾਉਂਦਾ ਰੋਟੀ।
ਅੱਛਾ, ਦੋਹਾਂ ਅਲੱਗ-ਅਲੱਗ ਡਿਊਟੀਆਂ ਜੀ?
ਹਾਂ, ਇਹ ਫਿਰ ਜੇ ਪਹਿਲਾਂ ਆ ਗਏ ਨਾ, ਆਟਾ ਗੁੰਨ ਕੇ ਰੋਟੀਆਂ ਪਕਾ ਕੇ ਰੱਖ ਦੇਣੀਆਂ। ਉਹਨਾਂ ਆਉਣਾ, ਉਹਨਾਂ ਆ ਕੇ ਸਬਜ਼ੀ ਬਣਾਉਣੀ ਹੈ।
ਅੱਛਾ, ਦੂਏ ਮੁੰਡੇ ਨੇ ਜੀ?
ਹਾਂ, ਦੂਆ ਮੁੰਡਾ ਜਿਹੜਾ ਹੋਰ ਤੀਆ ਇਹਨਾਂ ਦੇ ਨਾਲ।
ਅੱਛਾ, ਤਿੰਨ ਜਾਣੇ ਰਹਿੰਦੇ ਜੀ?
ਤਿੰਨ ਜਣੇ, ਜਿਹੜਾ ਨਾਲ ਗਿਆ ਵਾ, ਉਹਨਾਂ ਫਿਰ ਭਾਂਡੇ ਭੁੰਡੇ ਮਾਂਜਣੇ ਪਿੱਛੇ ਤੇ।
ਰਲ ਕੇ ਕਰ।
ਹਾਂ, ਨਹੀਂ ਰਲ ਕੇ।
ਤਿੰਨੇ ਜਣੇ।
ਨਹੀਂ, ਕੰਮ ਤਾਂ ਫਿਰ ਸਾਰਿਆਂ ਨੂੰ ਵੰਡਣਾ ਪੈਂਦਾ ਜੀ।
ਹਾਂ, ਹਾਂ, ਹਾਂ।
ਇੱਕ ਬੰਦੇ ਦਾ ਵਾਝਾ ਹੋ ਜੂ ਉੱਥੇ।
ਸਹੀ ਗੱਲ ਆ ਜੀ।
ਜਿੰਨੇ ਬੰਦੇ ਸਾਰਾ ਕੰਮ ਵੰਡ ਲੈਂਦੇ ਆਪਣਾ ਆਪਣਾ।
ਹਾਂ, ਫਿਰ ਉਹ ਬਾਅਦ ਵਿੱਚ ਆਪਣੇ ਭਾਂਡੇ ਭੁੰਡੇ ਮਾਂਜਦਾ।
ਇਹ ਤਾਂ ਹੈ ਜੀ।
ਬਸ ਫਿਰ ਰਲ ਕੇ ਕਰੀ ਜਾਂਦੇ ਆ।
ਬਸ ਤਿੰਨੇ ਜਣੇ, ਇੱਕ ਰੌਲ ਮਾਜਰੇ ਦਾ, ਇੱਕ ਹੋਰ ਇੱਧਰ ਦਾ।
ਰੌਲ ਮਾਜਰੇ ਵਾਲਾ ਤਾਂ ਇਹਦੇ ਨਾਲ ਹੀ ਇਕੱਠੇ ਹੀ ਗਏ ਤੇ ਜੀ।
ਇਹ ਇੱਕੋ ਦਿਨ ਗਏ।
ਇੱਕੋ ਦਿਨ ਫਲਾਈਟ ਤੀ ਇਹਨਾਂ ਦੀ, ਹਾਂ।
ਹਾਂ, ਇੱਕੋ ਦਿਨ ਗਏ ਤੇ। ਉਹ ਵੀ ਕਹਿੰਦੀ ਹੁਣ ਜਗ੍ਹਾ ਇੱਥੇ ਸੱਟ ਵੱਜੀ ਸੀ ਕਿਤੇ, ਉਹਦੀ ਮਾਂ ਕਹਿੰਦੀ ਸੀ ਗੋਡੇ ਪਰ, ਪਹਿਲਾਂ ਖੇਲਦੇ ਦਾ।
ਅੱਛਾ ਜੀ।
ਉਹ ਹੁਣ ਉੱਥੇ ਕੰਮ ਕੁੰਮ ਕਰਕੇ ਜ਼ਿਆਦਾ ਦੁਖਦੀ ਹੋਣੀ ਹੈ।
ਹਾਂ, ਹਾਂ, ਹਾਂ।
ਉਹ ਆ ਜਾਊਗਾ ਪੜ੍ਹਾਈ ਪੂਰੀ ਹੋਏ ਤੇ।
ਅੱਛਾ ਜੀ, ਗੇੜਾ ਮਾਰ ਜੂੰਗਾ ਮਤਲਬ?
ਹੈਂ?
ਗੇੜਾ ਮਾਰ ਜੂੰਗਾ।
ਗੇੜਾ ਮਾਰ ਜੂਗਾ, ਉਹਨਾਂ ਆਪਰੇਸ਼ਨ ਪਰੂਸ਼ਨ ਕਰਾਉਣਾ, ਆਪਰੇਸ਼ਨ ਕਰਾਉਣਾ ਗੋਡੇ ਦਾ। ਉਹਦੀ ਮਾਂ ਦਾ।
ਨਹੀਂ, ਆਏਂ ਤਾਂ ਜਿਹੜਾ ਆਪਣਾ ਤਰਨ ਠਾਉਣੇ ਵਾਲਾ ਜੀ, ਮਾਸੀ ਜੀ ਦਾ ਮੁੰਡਾ, ਉਹਦੇ ਨਾਲ ਹਲਕਾ ਜਿਹਾ ਪੈਰ ਦਾ ਇੱਕ, ਉਹਦੇ ਨਾਲ ਅੰਦਰ ਨੂੰ ਪੈਰਾਂ ਪਰ ਵਜਨ ਹੋਏ ਕਰਦਾ ਤਾ।
ਹਾਂ। ਹਾਂ।
ਮਤਲਬ ਹਲਕੇ ਜਿਹੇ ਨਾ ਪੈਰ ਉਹਦੇ ਅੰਦਰਲੀ ਸਾਈਡ ਨੂੰ ਝੁਕਦੇ ਤੇ।
ਹਾਂ।
ਉੱਥੇ ਜਾ ਕੇ ਜੀ, ਉਰੇ ਤਾਂ ਕਦੇ ਉਹਨੇ ਤਕਲੀਫ ਮੰਨੀ ਨਹੀਂ।
ਹਾਂ।
ਜਦ ਉੱਥੇ ਜਾ ਕੇ ਕੰਮ ਕਰਨਾ ਪਿਆ ਸਟੋਰ ਪਰ, ਕਈ ਕਈ ਘੰਟੇ ਖੜਨਾ ਪੈਂਦਾ।
ਹਾਂ।
ਫਿਰ ਉਹਦੇ ਪੈਰ ਬਹੁਤ ਦਰਦ ਲੱਗ ਗਏ ਤੇ ਜੀ ਕਰਨ।
ਹਾਂ, ਫਿਰ ਜ਼ਿਆਦਾ ਹੋ ਗਿਆ।
ਹਾਂ, ਪਰ ਚਲੋ ਹੌਲੀ ਹੌਲੀ ਫਿਰ ਵਿਚਾਰਾ ਕਈ ਦਿਨ ਤਾਂ ਬਹੁਤ ਤੰਗ ਰਿਹਾ ਉਹ।
ਹਾਂ।
ਪਰ ਫਿਰ ਹੌਲੀ ਹੌਲੀ ਦਰਦ ਘਟ ਗਿਆ, ਚਲੋ ਉੱਕਣੀ ਆਦਤ ਪੈ ਗਈ।
ਆਦਤ ਪੈ ਗਈ ਉੱਕਣੇ।
ਹਾਂਜੀ ਹਾਂ, ਵਿੱਚ ਨੂੰ ਤਾਂ ਵਿਚਾਰਾ ਫੋਨ ਕਰਕੇ ਐਂ ਕਹੇ ਕਰਦਾ ਤਾ ਵੀ ਮੇਰੇ ਤਾਂ ਰਾਠ ਪਏ ਪਏ।
ਹਾਂ।
ਇੰਨਾ ਦਰਦ ਹੁੰਦਾ ਤਾ।
ਫੇਰ।
ਪਰ ਹੁਣ ਹੌਲੀ ਹੌਲੀ ਆਦਤ ਪੈ ਗਈ ਜੀ ਉਹ।
ਉਹ ਗੱਲ ਕਿਆ ਹੈ, ਬਾਹਰ ਕੰਮ ਹੈਗਾ ਖੜਿਆਂ ਦਾ ਜੀ।
ਹਾਂਜੀ ਹਾਂ।
ਉਹ ਗੋਡੇ ਵੀ ਤਦੇ ਮੁੜਦੇ ਜਿਹੜੇ ਬੰਦੇ ਕੰਮ ਹਾਰਡ ਵਰਕ ਕਰਕੇ ਨਾ ਉੱਥੇ।
ਬਿਲਕੁਲ।
ਉਹਨਾਂ ਦਾ ਕੰਮ ਖੜਿਆਂ ਦਾ ਜ਼ਿਆਦਾ ਹੈ।
ਖੜਿਆਂ ਦਾ ਜ਼ਿਆਦਾ।
ਖੜਨਾ, ਤੁਰਨਾ ਫਿਰਨਾ।
ਹਾਂਜੀ, ਹਾਂਜੀ, ਬਸ।
ਵੀ ਚਲਾਉਂਦਾ ਉਹ ਮਸ਼ੀਨ ਭਰ ਕੇ ਥੈਲੇ ਜਿਹੇ ਉਹਦੇ ਪਰ ਰੱਖ ਕੇ ਲੈ ਜਾਂਦਾ ਚਲਾ ਕੇ ਉਹਨੂੰ ਮਸ਼ੀਨ ਜੀ। ਗਾਹਾਂ ਫਿਰ ਉਹ ਕਰਦਾ।
ਸਹੀ ਗੱਲ ਆ।
ਵੀ ਇਹਨੇ ਇੱਧਰ ਕਿਸੇ ਦਾ ਖੜਨੇ ਦਾ, ਕਿਸੇ ਦਾ ਤੁਰਨੇ ਦਾ।
ਸਹੀ ਗੱਲ।
ਇਹੀ ਕੰਮ ਹੁਣ ਉਹਦੇ ਫਿਰ।
ਚੱਲ ਜਿਹੜੀ ਹੁਣ ਆਦਤ ਪੈ ਗਈ ਉਹਨੂੰ ਕੰਮ ਦੀ।
ਆਦਤ ਪੈ ਗਈ।
ਆ ਲਾ ਕੇ ਚੱਕਰ ਗਿਰ ਜਾਣੀਆਂ, ਗਿਰ ਜਾਣੀਆਂ।
ਨਹੀਂ, ਪਹਿਲਾਂ ਪਹਿਲਾਂ ਜਾ ਕੇ ਬੰਦੇ ਨੂੰ ਔਖਾ ਹੁੰਦਾ ਵੀ ਕਿੱਕਣਾ ਕਰੂੰਗਾ।
ਪਰ ਉਹ ਕਰੀ ਜਾਂਦਾ ਤਾਂ ਨਾ, ਉਹਨਾਂ ਨੇ ਨਹੀਂ ਇੰਨਾ ਮਹਿਸੂਸ ਕਰਿਆ, ਕਰੀ ਜਾਂਦਾ।
ਕਰੀ ਜਾਂਦਾ।
ਇਹ ਠੀਕ।
ਰਵੀ ਵੀ ਫਿਰਦਾ ਬਾਈ।
ਉੱਥੇ ਇੱਥੇ ਕੰਮ ਉਹਨੇ ਕਰਿਆ ਹੋਇਆ ਤਾ ਜੀ, ਇਹੀ ਗੱਲ। ਹਾਂ, ਵਧੀਆ ਨਿਆਣਾ ਜਿਹੜਾ ਉਰੇ ਕੰਮ ਨੂੰ ਹਿਲ ਗਿਆ ਜੀ, ਉਹ ਮਾਰ ਨਹੀਂ ਖਾਂਦਾ ਫਿਰ। ਹਾਂ।
ਰਵੀ ਤਾਂ ਨਹੀਂ ਹੋਣਾ ਇੰਨਾ।
ਹੈਂ?
ਰਵੀ ਤਾਂ ਨਹੀਂ ਹੋਣਾ।
ਜੇ ਮੋਟਰ ਪਰ ਵੀ ਜਾਂਦਾ ਤਾਂ ਇੰਨਾ ਸਾਫ ਸੁਥਰਾ ਕਰਦਾ ਤਾ, ਅੰਦਰ ਵੀ ਝਾੜੂ ਲਾ ਦੇਣਾ, ਧੋ ਦੇਣਾ, ਬਾਹਰ ਸਾਰਾ ਕੱਪੜ ਕੁੱਪੜ ਪੁੱਛ ਕੇ ਰੱਖਦਾ ਤਾ।
ਉਰੇ ਵੀ ਸੋਹਣਾ ਕਰ ਦਿੰਦਾ ਉਹ।
ਅੰਦਰ ਐਨ ਸਾਫ ਸੁਥਰਾ ਕਰ ਰੱਖਦਾ ਤਾ ਐਨ।
ਨਹੀਂ, ਸਹੀ ਗੱਲ ਆ।
ਪਹਿਲਾਂ ਨਾ ਹੀ ਨਹੀਂ ਵੀ ਅੱਧਾ ਕਰਤਾ, ਅੱਧਾ ਛੱਡਤਾ, ਐਨ ਕਰਨਾ ਸਵਾਦ।
ਜਿੱਥੇ ਲੱਗ ਗਈ ਫਿਰ ਉਹਨੂੰ ਕਰਕੇ ਹਟਣਾ ਉਹ ਕੰਮ।
ਹਾਂ।
ਬਿੱਲੇ ਨੇ ਕਹਿਣਾ, ਤੈਨੂੰ ਤਾਂ ਕਹਾ ਉੱਥੇ ਕੱਲੇ ਨੇ ਹਟਾਏ ਕਰਨਾ ਵੀ ਰਹਿਣ ਦੇ।
ਵੀ ਬੱਸ ਕਰ ਹੁਣ, ਰਗੜੀ ਹੋ ਜਾਂਦਾ ਫਰਸ਼ ਨੂੰ।
ਵੀ ਲੱਗੇ ਹੀ ਰਹਿਣਾ ਮੈਂ ਤਾਂ।
ਹਾਂ।
ਨਹੀਂ, ਚੂੜ ਵੀ ਹੁੰਦੀ ਕੰਮ ਦੀ।
ਬਹੁਤ ਸੀ, ਐਨੂੰ ਆ ਤਾਂ ਉੱਪਰ ਉੱਪਰ ਕਰਕੇ ਭੱਜ ਲੈਂਦਾ ਸੀ।
ਇਹ ਨਹੀਂ ਹੱਥ
ਇਹ ਤਾਂ ਹਰਾਮੀ ਆ ਪੂਰਾ।
ਸਵੇਰ ਨੂੰ ਝਾੜੂ ਲਾਉਣ ਲਾ ਦਿੰਦੀ, ਜਿੱਦਾਂ ਛੁੱਟੀ ਹੈ ਵੀ ਝਾੜੂ ਲਾ ਕੇ ਪੋਚਾ ਲਾ ਦੇ।
ਹਾਂ।
ਮਿੰਟ ਮਾ ਲਾ ਕੇ ਮੈਂ ਉੱਥੇ ਤੇ ਮੜੀ ਹੋ ਗਿਆ, ਮੈਂ ਕਿਹਾ ਕਾਟਾ ਢਾਈ ਕੋ ਬਾਲਾ ਖੜਾ ਹੋ ਗਿਆ।
ਇਹ ਨਹੀਂ ਕਰਕੇ ਘੰਟੇ
ਹਾਂ, ਜਦ ਫਟਾਫਟ ਝਾੜੂ ਲਾ ਕੇ ਜਦ ਪੋਚਾ ਲਾ ਦੂੰਗਾ।
ਹਾਂ।
ਮੈਂ ਕਿਹਾ ਕਾਟਾ ਢਾਈ।
ਨਾ, ਅੱਛਾ, ਝਾੜੂ ਪੋਚੇ ਦੀ ਡਿਊਟੀ ਨਹੀਂ ਲਾਈ ਵੀ?
ਕਰ ਦਿੰਦਾ, ਕਦੇ ਕਦੇ ਛੁੱਟੀ ਹੁੰਦੀ।
ਜਿੱਦਣ ਛੁੱਟੀ ਹੁੰਦੀ।
ਅੱਛਾ, ਆਪਣੇ ਦਿਲ ਤੇ ਕਰਦਾ ਵੀ ਜੇ, ਹਾਂ।
ਕਰਦਾ, ਜੇ ਜੀ ਕਰਿਆ ਕਰਦਾ, ਨਹੀਂ ਨਾ ਸਹੀ।
ਨਹੀਂ, ਚਲੋ ਠੀਕ ਆ।
ਛੁੱਟੀ ਹੁੰਦੀ ਉਦੋਂ ਫਿਰ ਕਰਾ ਲੈਂਦੀ ਵੀ ਤੂੰ ਝਾੜੂ ਲਾ ਦੇ, ਮੈਂ ਇੰਨਾ ਡੰਗਰਾਂ ਦਾ ਕਰ ਦਵਾਂ, ਵਿੱਚ ਕੱਪੜੇ ਧੋਂਦੀ ਏ।
ਹਾਂ, ਹਾਂ, ਹਾਂ।
ਕਰ ਦਿੰਦਾ ਝਾੜੂ।
ਇਹ ਵੀ ਕੰਮ ਰਹਿੰਦਾ ਨਾ ਫਿਰ ਕਰਦਾ।
ਨਹੀਂ, ਠੀਕ ਆ, ਠੀਕ ਆ ਜੀ।
ਐਂ ਕਰ ਦਿੰਦਾ।
ਨਿਆਣੇ ਮਰਜ਼ੀ ਦੇ।
ਮਰਜ਼ੀ ਦੇ ਮਾਲਕ ਆ ਨਿਆਣੇ, ਗੱਲ ਤਾਂ ਆਹੀ ਹੈ।
ਨਹੀਂ ਨਾ ਸਹੀ।
ਹਾਂ, ਸਹੀ ਗੱਲ ਆ।
ਚੱਲ, ਕਰਦਾ ਸਹੀ ਮਾੜਾ ਮੋਟਾ, ਜੇ ਉਹ ਸਿੱਖੂਗਾ, ਆਦਤ ਪਾਊਗਾ। ਤਾਂ ਜੇ ਨਿਆਣਾ ਜਾਂ ਚਾਹੇ ਵੀ ਬਾਹਰ ਜਾਣਾ ਤਾਂ ਕਰ ਸਕਦਾ ਏ।
ਹਾਂ।
ਜੇ ਉਰੇ ਆਦਤ ਪਾਊਗੀ ਉਹਨੂੰ।
ਬਿਲਕੁਲ, ਬਿਲਕੁਲ, ਹਾਂ, ਇਹ ਤਾਂ ਹੈ।
ਅੱਛਾ, ਉਹ ਤਾਂ ਬਣਾ ਕੇ ਵੀ ਖਾ ਲੈਂਦਾ ਕੁਛ ਨਾ ਕੁਛ।
ਹਾਂ, ਬਣਾਣੇ ਬਣੂਣੇ ਦਾ ਆਪਣਾ ਤੇ ਉਹ ਨਹੀਂ ਹੈਗਾ, ਜੋ ਜੀ ਕਰਦਾ ਬਣਾ ਕੇ ਖਾ ਲੈਂਦਾ ਹੈ।
ਬਸ ਫਿਰ ਇਹ ਤਾਂ ਭੁੱਖਾ ਤਾਂ ਨਹੀਂ ਰਹੂਗਾ ਬਾਹਰ।
ਹਾਂ।
ਪਕੌੜੇ ਬਣਾ
ਸਾਗ ਬਣਾ ਲੂਗਾ, ਕਿਆ ਕਰਨਾ ਇਹਨੇ। ਹਾਂ, ਬੇਸਣ ਦਾ ਕੜਾਹ ਬਣਾ ਦੂੰਗਾ।
ਉਦਣ ਮੈਂ ਇੱਕ ਦਿਨ ਕਿਹਾ, ਜਿੱਦਣ ਮੈਂ ਪਹਿਲਾਂ ਆਇਆ ਤਾਂ ਦੀਦੀ, ਮੈਂ ਜਦ ਜਾਣ ਲੱਗਿਆ ਨਾ, ਜਿੱਦਣ ਮੈਂ ਤੁਹਾਨੂੰ ਛੱਡਣ ਆਇਆ ਤਾਂ, ਮੈਂ ਭਾਈ ਜਾਣ ਲੱਗਿਆ, ਆ ਗਿਆ ਮੇਰੇ ਨਾਲੇ ਨਾਲ। ਮੈਂ ਕਿਹਾ, ਹੋਰ ਫਿਰ? ਮੈਂ ਕਿਹਾ, ਠੀਕ ਆ। ਕਹਿੰਦਾ, ਹਾਂ ਠੀਕ ਆ ਮਾਮੇ। ਮੈਂ ਕਿਹਾ, ਫਿਰ ਹੁਣ ਤੂੜੀ ਤਾੜੀ ਕੱਢ ਲਾ, ਟਾਈਮ ਹੋ ਗਿਆ ਕੱਖਾਂ ਦਾ। ਹੈਂ, ਕਹਿੰਦਾ, ਯਾਰ ਹੋਰ ਯਾਰ ਮਾਮੇ। ਮੈਂ ਕਿਹਾ, ਹਾਂ ਫਿਰ? ਮੈਂ ਕਿਹਾ, ਤੇਰਾ ਖਹਿੜਾ ਪਾਪਾ ਛੱਡਦਾ ਨਹੀਂ। ਕਹਿੰਦਾ, ਯਾਰ ਬਾਹਰ ਜਾ ਕੇ ਹੀ ਛੁੱਟਣਾ ਖਹਿੜਾ। ਕਹਿੰਦਾ, ਬਾਹਰ ਹੀ ਜਾਣਾ ਪੈਣਾ। ਮੈਂ ਕਿਹਾ, ਬਾਹਰ ਤਾਂ ਜਾਣਾ ਪੈਣਾ, ਬਾਹਰ ਜ਼ਿਆਦਾ ਕੰਮ ਛੱਡਣਾ। ਹਾਂ।
ਜ਼ਿਆਦਾ ਕੰਮ ਆ ਬਾਹਰ।
ਮੈਂ ਕਿਹਾ, ਤਰਨ ਬੜੇ ਵੀਰੇ ਨੂੰ ਪੁੱਛੀਂ ਫੋਨ ਕਰਕੇ, ਮੈਂ ਕਿਹਾ।
ਸੌਖੀ ਰੋਟੀਆਂ ਏ।
ਉਹ ਸਾਂਭ ਵੀ ਲਿਆ, ਕਰ ਵੀ ਲਿਆ ਇਹ, ਪਰ ਇਹਨੂੰ ਵੀ ਆਦਤ ਪੈ ਜਾਂਦੀ ਫਿਰ।
ਹਾਂ।
ਉਹ ਜਿਹਾ ਹੀ ਹੋ ਜਾਂਦਾ ਬੰਦਾ ਜਾ ਕੇ ਫਿਰ।
ਪੱਕੀਆਂ ਪਕਾਈਆਂ ਤਾਂ ਕਿਤੇ ਵੀ ਨਹੀਂ ਮਿਲਦੀਆਂ, ਪਕਾ ਕੇ ਖਾਣੀਆਂ ਪੈਂਦੀਆਂ।
ਹਾਂ, ਮਿਹਨਤ ਕਰਨੀ ਪੈਂਦੀ ਹਰੇਕ ਜਗ੍ਹਾ ਜਾ ਕੇ ਭਾਈ, ਠੀਕ ਨੀ?
ਸਭ ਪਾਸੇ ਸੋਚਣਾ ਪੈਂਦਾ ਫਿਰ।
ਮਿਹਨਤ ਬਗੈਰ ਕੁਝ ਨਹੀਂ ਹੈਗਾ।
ਹਾਂ, ਉਹੀ ਤਾਂ ਹੈ। ਮਿਹਨਤ ਕਰੋਗੇ ਤਾਂ ਰੋਟੀ ਮਿਲੂਗੀ।
ਤਾਂ ਮਿਲੂਗੀ ਰੋਟੀ।
ਹਾਂ।
ਥੋੜੇ ਕਰੂੰਗੇ, ਖਾਉਂਗੇ, ਤਾਂ ਹੀ ਖਾਉਂਗੇ।
ਉਹੀ ਤਾਂ ਹੈ।
ਹੁੰਦਾ ਵੀ ਚੱਲ ਪਕਾ
ਵੀ ਨਹੀਂ ਕਰੂੰਗੇ ਤਾਂ ਵੀ ਸਰ ਜਾਣਾ।
ਹਾਂ।
ਵੀ ਰੋਟੀ ਮਿਲੇ ਜਾਣੀ ਹੈ।
ਮਿਲੇ ਜਾਣੀ।
ਪਾਪੇ ਨੇ ਦੇ ਦੇਣੀ, ਦਾਦੀ ਨੇ।
ਹਾਂ।
ਪੱਕੇ ਜਾਣੇ ਘਰਾਂ।
ਸਹੀ ਗੱਲ ਹੈ।
ਐਂ ਹੁੰਦਾ ਬਾਈ।
ਉਹੀ ਤਾਂ ਗੱਲ ਹੈ।
ਚਲੋ ਰਾਜੀ।
ਚਲੋ ਮਾਲਕ, ਹਾਂ, ਰਾਜੀ ਰੱਖੇ ਭਾਈ, ਕੰਮ ਕਾਰ ਸਾਰਿਆਂ ਦੇ ਵਧੀਆ ਚੱਲਦੇ ਰਹਿਣ।
ਕੰਮ ਨਾਲੇ ਭਾਗ ਹੈ ਭਾਈ।
ਹਾਂ, ਤੇ ਚਲੋ ਵਧੀਆ ਗੱਲ ਆ, ਨਿਆਣੇ ਦੀ ਮਿਹਨਤ ਨੂੰ ਰੱਬ ਫਲ ਲਾਵੇ, ਹੈਨਾ? ਵਧੀਆ ਕਮਾਵੇ ਭਾਈ, ਵਧੀਆ ਕੰਮ ਕਾਰ ਕਰੇ।
ਹੁਣ ਤਾਂ 3 ਕੁ ਮਹੀਨੇ ਰਹਿ ਗਏ ਜਾਂ ਪੜ੍ਹਾਈ ਦੇ।
ਅੱਛਾ, ਤਿੰਨ ਰਹਿੰਦੇ।
ਦਸੰਬਰ ਚ ਹੋ ਜਾਣੀ ਤੀ ਪੂਰੀ।
ਹਾਂ ਹਾਂ।
ਉਹ ਠਾਉਣੇ ਵਾਲੇ ਤਰਨ ਦੀ ਮੈਨੂੰ ਲੱਗਦਾ ਜਨਵਰੀ ਚ ਹੋਣੀ ਪੂਰੀ।
ਅੱਛਾ।
ਉਹ ਮਹੀਨਾ ਕਿਤੇ ਲੇਟ ਗਿਆ ਤਾਂ ਨਾ।
ਨਹੀਂ, ਗਿਆ ਤਾਂ ਇਹਨੇ ਪਹਿਲਾਂ ਤਾਂ ਥੋੜਾ।
ਨਹੀਂ, ਪਹਿਲਾਂ ਗਿਆ ਨਾ।
ਉਹ ਪਹਿਲਾਂ ਗਿਆ ਬਾਈ ਤੇ।
ਸ਼ੁਰੂ ਹੋਈਆਂ ਇਕੱਠੀਆਂ ਇਹਨਾਂ ਦੀਆਂ।
ਅੱਛਾ।
ਗਿਆ ਤਾਂ।
ਉਹਦਾ ਮੈਨੂੰ ਲੱਗਦਾ ਫਿਰ ਜਨਵਰੀ ਚ ਜਾਂ ਫਿਰ ਪੜ੍ਹਾਈ ਦਾ ਫਰਕ ਹੋ ਸਕਦਾ।
ਕੋਈ ਛੁੱਟੀਆਂ ਛੱਟੀਆਂ ਦਾ ਫਰਕ ਪੈ ਜਾਂਦਾ।
ਲੇਟ ਹੋਣਾ ਨਾ ਵਿੱਚ ਲੇਟ।
ਹਾਂ। ਕੁਛ ਹਾਂ ਹੋ ਸਕਦਾ ਕੋਈ ਕਾਲਜ ਅਲੱਗ ਅਲੱਗ ਆ ਸ਼ਾਇਦ, ਮਾੜਾ ਮੋਟਾ ਪੜ੍ਹਾਈ ਦਾ ਫਰਕ।
ਫਿਰ 6 ਨੂੰ ਲੱਗ ਗਏ, 6 ਮਈ ਤੇ ਕਲਾਸਾਂ ਲੱਗ ਗਈਆਂ।
ਉਹ ਛੁੱਟੀ ਛੱਟੀਆਂ ਦਾ ਫਰਕ ਪੈ ਜਾਂਦਾ ਵੀ 4-4 ਮਹੀਨੇ ਦੇ ਕਰਦੇ ਆ ਉਹ।
ਹੂੰ ਹੂੰ ਹੂੰ
ਗਿਆ ਪਤਾ ਪਹਿਲਾਂ ਹੀ ਉਹ 15-20 ਦਿਨ ਦਾ ਫਰਕ ਹੋਣਾ।
ਅੱਛਾ।
ਪਹਿਲਾਂ ਗਿਆ ਉਹ।
ਉਹ ਗਿਆ 11 ਤਰੀਕ ਨੂੰ, ਵਿਸਾਖੀ ਆ ਦਿਨ 13 ਨੂੰ।
ਹਾਂ, 13 ਨੂੰ।
13 ਨੂੰ।
ਇਹ ਗਿਆ ਤਰਨ 26 ਨੂੰ।
ਹਾਂ, 25 ਨੂੰ, 25 ਨੂੰ।
ਅੱਛਾ, ਫਿਰ ਤਾਂ 10 12 15 ਦਿਨ ਦਾ ਹੀ ਲਾ ਲਓ, 15 ਦਿਨ ਦਾ ਫਰਕ ਹੈਗਾ ਤਾਂ। 13 ਦੂਣਾ 26, ਹਾਂ, ਤੇ 13 ਦਿਨ ਦਾ ਫਰਕ ਆ। ਚਲੋ ਫਿਰ ਤਾਂ ਨਹੀਂ, ਫਿਰ ਕੋਈ ਜ਼ਿਆਦਾ ਨਹੀਂ। ਕਈ ਵਾਰ ਐਦਾਂ ਹੋ ਜਾਂਦਾ ਨਾ ਵੀ ਕਿਸੇ ਨੇ ਪੜ੍ਹਾਈ ਕਲਾਸਾਂ ਲੇਟ ਸ਼ੁਰੂ ਹੋਈਆਂ, ਐਕਣਾ ਫਰਕ ਪੈ ਸਕਦਾ। ਹਾਂਜੀ ਹਾਂ, ਕਾਲਜ ਅਲੱਗ ਅਲੱਗ ਹੈ ਬਾਕੀ।
ਪੜ੍ਹਾਈਆਂ ਅਲੱਗ ਅਲੱਗ ਆ। ਜੈਲੋ ਦਾ ਮੁੰਡਾ ਸਾਡੇ ਦੇ ਨਾਲੇ ਗਿਆ ਤਾਂ ਜੈਲੋ ਦਾ ਆਪਦੀ ਸਾਲੀ ਨੂੰ, ਉਹਦੀ ਭੈਣ ਤੋਂ ਨਹੀਂ, ਸਾਡੇ ਦੀ ਪੜ੍ਹਾਈ ਪੂਰੀ ਹੋ ਗਈ।
ਅੱਛਾ ਜੀ।
ਕਹਿੰਦੀ ਹਾਂ, ਇੱਥੇ ਸਾਡੇ ਤੇ 8 ਦਿਨ ਪਹਿਲਾਂ ਗਿਆ ਤਾਂ 5 ਦਿਨ ਤੇ।
ਉਹ ਫਿਰ ਪੜ੍ਹਾਈ ਦਾ ਫਰਕ ਆ, ਕਿਸੇ ਦੀ ਕਿੰਨੀ ਆ,
ਉਹ ਕਹਿੰਦੀ ਉਹਦੀ ਪੜ੍ਹਾਈ ਘੱਟ ਸੀ ਕੁਛ।
ਉਹਦੀ ਘੱਟ ਹੋਣੀ ਆ।
ਕਹਿੰਦੀ ਉਹਦੀ ਪੜ੍ਹਾਈ ਘੱਟ ਸੀ, ਹੁਣ ਕਹਿੰਦੀ ਉਹਦੀ ਤਾਂ ਹੋ ਗਈ ਕੰਮ ਕੁੰਮ ਕਰਨ ਲੱਗ ਗਿਆ ਕਹਿੰਦੀ।
ਕੋਰਸਾਂ ਦੇ ਫਰਕ ਆ।
ਭਾਈ ਛਕੀਏ ਹੁਣ ਚਾਹ। ਹੈਂ ਦੀਦੀ, ਦੀਦੀ ਦੀ ਤਾਂ ਮੈਚਿੰਗ ਹੋ ਗਈ ਆ ਟੇਬਲ ਨਾਲ।
ਹਾਂ, ਮੈਚਿੰਗ ਹੋ ਗਈ।
ਹਾਂ ਮਾਸੀ ਜੀ, ਅੱਜ ਟੌਰ ਆ ਦੀਦੀ ਦੀ ਪੂਰੀ, ਦੇਖ ਲਓ, ਅੱਜ ਲਾਲ ਸੂਟ ਕਹਿੰਦੀ ਵਿਆਹ ਤੇ ਬਾਅਦ ਅੱਜ ਪਹਿਲੀ ਵਾਰ ਪਾਇਆ।
ਅੱਜ ਪਾਇਆ ਲਾਲ ਸੂਟ।
ਦੇਖ ਲਓ, ਟੌਰ ਪੂਰੀ ਆ ਜੀ।
ਹੋਰ ਕਿਆ ਟੌਰ
ਟੌਰ ਪੂਰੀ ਅੱਜ, ਹਾਂ ਜੀ ਹਾਂ। ਹਾਂ ਜੀ ਹਾਂ।
ਮੇਰੇ ਤੇ ਕੱਪੜੇ ਤੁਹਾਡੇ ਪੱਗ ਨਾਲ ਮੈਚ ਹੁੰਦੇ।
ਮੇਰੀ ਪੱਗ ਨਾਲ? ਅੱਛਾ। ਆਪਾਂ ਟੌਰ ਤਾਂ ਫਿਰ ਤੇਰੀ ਵੀ ਪੂਰੀ ਆ। ਹਾਂ। ਹਾਂ।
ਤੇਰੀ ਵੀ ਪੂਰੀ ਟੌਰ ਹੈ।
ਹਾਂ।
ਗਿੰਨੂ ਦੀ ਸਭ ਤੋਂ ਜ਼ਿਆਦਾ ਟੌਰ ਹੈ।
ਗਿੰਨੂ ਦੀ ਸਭ ਤੋਂ ਜ਼ਿਆਦਾ। ਉਹ ਪਾਪਾ ਦੀ ਤਾਂ ਤੂੰ ਆਪਣੀ ਦੀ ਸਿਫਤ ਕਰ ਦੇ ਮਾੜੀ ਮੋਟੀ।
ਤੂੰ ਕਿ ਪਾਪਾ ਨੇ ਤੇ ਪੁਰਾਣੇ ਕੱਪੜੇ ਪਾਏ ਹੋ।
ਪਾਪਾ ਨੇ ਨਵੇਂ ਕੱਪੜੇ ਪਾਏ ਹੋਏ।
ਨਵੇਂ। ਪਾਪਾ ਤੇਰਾ ਦੱਖਣ ਨੂੰ ਜਾਂਦਾ, ਤੂੰ ਪੂਰਬ ਨੂੰ ਜਾਂਦੀ।
ਹੈ ਗਿੰਨੂ, ਪਾਪਾ ਨੇ ਪੁਰਾਣੇ ਕੱਪੜੇ ਪਾਏ ਤੂੰ।
ਹਾਂ।
ਨਵੇਂ ਆ।
ਨਵੇਂ ਆ ਭਾਈ।
ਨਵੇਂ ਆ, ਨਵੇਂ।
ਹੋਰ ਕਿਆ, ਪਾਪਾ ਝੂਠ ਬੋਲੀ ਜਾਂਦਾ।
ਗੁੱਸਾ ਦੇਖ ਲੈ।
ਗੁੱਸਾ ਹੋਰ।
ਪਾਪਾ ਕਹਿੰਦਾ ਆਪ ਨਵੇਂ ਪਾ ਲਏ, ਮੈਂ ਕਹਿੰਦੀ ਮੈਨੂੰ ਪੁਰਾਣੇ ਹੈ।
ਹਾਂ, ਉਹੀ ਤਾਂ ਹੈ ਜੀ।
ਪਾਪਾ ਦੇ ਵੀ ਨਵੇਂ ਪਾ ਕੇ ਲਿਆਉਣੇ ਤੇ।
ਹਾਂ ਹਾਂ, ਪਾਪਾ ਦੀ ਵੀ ਟੌਰ ਪੂਰੀ ਹੋਣੀ ਚਾਹੀਦੀ ਆ। ਕਿਤੇ ਤੁਹਾਡੀ ਦੋਹਾਂ ਦੀ ਹੋਣੀ ਚਾਹੀਦੀ ਆ, ਪਾਪਾ ਪਿੱਛੇ ਰਹਿ ਜੂਗਾ। ਹਾਂ, ਛਕੋ ਜੀ ਫਿਰ ਚਾਹ।
ਥੋੜੀ ਓ ਆ।
ਉਹ ਕੁਛ ਨਹੀਂ ਕਹਿੰਦੀ ਜੀਜਾ ਯਾਰ।
ਹਾਂ। ਬਹੁਤ ਵਾਰ ਪੀ ਹੋ ਗਈ।
ਹਾਂ, ਫੂਲ ਜ਼ਿਆਦਾ ਪੀ ਲਈ ਹੈ। ਹਾਂ, ਠੰਡੀ ਪੀਣੀ ਆ?
ਨਹੀਂ, ਠੰਡੀ ਪੀਣੀ। ਠੰਡੀ ਪੀਣੀ ਆ।
ਹਾਂ।
ਰੱਖਦੀਆਂ ਨੇ, ਠੰਡੀ ਹੋਈ ਪੀ ਲੂੰਗੀ ਮਾੜੀ ਜਿਹੀ।
ਇੱਥੇ ਹੀ ਰੱਖ ਦੋ 5 ਮਿੰਟ, ਠੰਡੀ ਹੋਈ ਤੇ ਪੀ ਲੂੰਗੀ। ਲਿਆ ਦੀ ਮੈਨੂੰ ਵੀ, ਮੈਨੂੰ ਮੇਰੇ ਵਾਲਾ ਤਾਂ ਨਹੀਂ ਭਰਤਾ ਕਿਤੇ? ਹਾਂ, ਠੀਕ ਆ।
ਚਾਹ ਥੋੜੀ ਪੀਣੀ ਨੇ ਅਮਿਤ?
ਹਾਂ, ਦੁੱਧ ਲੈ ਲਵਾਂ ਮਾੜਾ ਜਿਹਾ?
ਇਹ ਲੈ ਜਾ, ਇੱਥੇ ਮਾੜੇ ਦੁੱਧ ਪਾ ਕੇ ਲਿਆ ਦੇ, ਕੱਢ ਦੇ ਇਹਨੂੰ।
ਨਾਲੇ ਠੰਡੀ ਹੋ ਜਾਊਗੀ।
ਮੰਮੀ, ਇਹ ਨਹੀਂ ਦੁੱਧ ਪੀਂਦਾ।
ਪੀਂਦਾ ਨਹੀਂ ਤੂੰ ਚਾਹ? ਤਾਂ ਮੇਰਾ ਜੀ ਕਰਿਆ ਰੈੱਡ ਸੂਟ, ਮੈਂ ਕਿਹਾ ਹੁਣ ਰੈੱਡ ਸੂਟ ਸੀਗਾ, ਮੈਂ ਕਿਹਾ ਕਾਫੀ ਟਾਈਮ ਹੋ ਗਿਆ।
ਹਾਂ, ਨਹੀਂ ਮੈਂ ਤਾਂ ਹੀ ਆਉਂਦੀ ਸਾਰ ਮੈਂ ਕਿਹਾ ਦੀਦੀ ਆਹ ਸੂਟ ਭਾਈ ਤੇਰੇ ਬਹੁਤ ਪਹਿਲੀ ਵਾਰ ਦੇਖਿਆ ਮੈਂ ਪਾਇਆ ਵਾ, ਬਹੁਤ ਦੇਰ ਬਾਅਦ।
ਨਜ਼ਰ ਨਾ ਲਾ ਦੇ ਕਿਤੇ ਯਾਰ।
ਉਹ ਨਹੀਂ ਲੱਗਦੀ ਨਜ਼ਰ ਜੀਜਾ। ਹਾਂ।
ਹਾਂ, ਇਹ ਕਰਦੀ ਬਸ।
ਨਹੀਂ ਲੱਗਦੀ ਨਜ਼ਰ, ਲੈ ਦੱਸ।
ਮੈਂ ਕਰਦਾ।
ਨਾ, ਆਹ ਗੱਲ ਪੱਕੀ ਆ, ਨਜ਼ਰ ਭਾਜੀ ਦੀ ਬਹੁਤ ਛੇਤੀ ਲੱਗਦੀ ਆ।
ਹਾਂ, ਇਹ ਕਿਆ ਚੱਕਰ?
ਮਨਕੀਰਤ ਨੂੰ ਲੱਗੀ ਗਈ ਆ।
ਲੈ, ਹੋਰ ਤੂੰ ਉਲਟ ਸਿੱਧੀ ਹੋ ਜਾ ਉੱਪਰ ਨੂੰ।
ਹਾਂ, ਦੱਸ।
ਦੱਸ, ਉਲਟ ਸਿੱਧੀ ਹੋ ਜਾ ਉੱਪਰ ਨੂੰ, ਨਿਆਣਾ ਤਾਂ ਰੋਂਦਾ ਹੁੰਦਾ।
ਜੀਜਾ ਤੈਂ ਯਾਰ ਚੰਗੇ ਚੰਗੇ ਨੰਬਰ ਬਣਾਏ ਮੇਰੇ।
ਹੈਂ?
ਹੈਂ?
ਇਹ ਤਾਂ ਵਿਚਾਰਾ ਤੰਗ ਹੀ ਨਹੀਂ ਕਰਦਾ।
ਨਹੀਂ, ਇਹ ਰੋਂਦਾ ਤਾਂ?
ਹਾਂ।
ਇਹ ਰੋਣਾ ਘਰੇ ਜਾ ਕੇ।
ਨਹੀਂ, ਨਹੀਂ, ਭਾਜੀ ਨੇ ਕਹਿਣਾ ਇਹ ਤਾਂ ਸੁੱਤਾ ਹੀ ਰਹਿੰਦਾ, ਰਾਤ ਨੂੰ ਤੰਗ ਨਹੀਂ ਕਰਦਾ। ਉਦੋਂ ਰਾਤ ਮੈਂ ਸੌਂਦੀ ਨਹੀਂ ਹੈਗੀ, ਬਸ ਇਹ ਤੰਗ ਕਰਕੇ ਦਿਖਾਉਂਦਾ। ਸਹੀ ਗੱਲ ਹੈ, ਹੋਈ ਮੇਰੇ ਨਾਲ।
ਅੱਜ ਕਹਿ ਬੰਦੇ, ਅੱਜ।
ਚੱਲ ਫਿਰ ਐਂ ਕਰੂੰਗੇ।
ਅੱਜ ਕਹਿ।
ਹੈਂ?
ਅੱਜ ਕਹਿ, ਜਿੱਦਾਂ ਕਹਿੰਦੀ ਲਵਪ੍ਰੀਤ।
ਹਾਂ ਜੀ।
ਦੇਖਣਾ ਅੱਜ ਮੁੰਡਾ ਰੋਂਦਾ ਨਾ।
ਫੇਰ ਹੋਰ ਤਾਂ ਹੁਣ ਮੈਂ ਕੁਛ ਕਹਿ ਨਹੀਂ ਸਕਦਾ ਦੀਦੀ। ਤੂੰ ਐਂ ਕਰੀਂ ਭਾਈ, ਅੱਜ ਨੂਣ ਛੁਆ ਕੇ ਸੌਂ ਜੀਂ।
ਨਹੀਂ।
ਹਾਂਜੀ ਹਾਂ, ਫਿਰ ਆਹੀ ਹੈ ਕਿ ਨਹੀਂ ਮਾਸੀ ਜੀ?
ਦੋ ਚਮਚੇ ਨੂਣ ਦੇ ਖਾ ਲਵੇ।
ਹਾਂਜੀ।
ਦੋ ਚਮਚੇ ਨੂਣ ਦੇ ਖਾ ਲਵੇ।
ਨਹੀਂ, ਮੈਂ ਐਂ ਕਰੂੰਗੀ, ਕੋਲ ਜਾ ਕੇ ਖੜ ਜੂੰਗੀ, ਮੇਰੇ ਉੱਪਰ ਨੂੰ ਤੂੰ ਹੀ ਛੁਆ ਦੀ।
ਹਾਂ।
ਹੋਰ ਕਿਆ ਨਜ਼ਰ ਉਤਰ।
ਹਾਂਜੀ ਹਾਂ। ਜੀਜਾ ਕਹਿੰਦਾ ਦੋ ਚਮਚੇ ਨੂਣ ਦੇ ਖਾ ਲੈ। ਜੀਜਾ, ਜੇ ਬੀਪੀ ਵੱਧ ਗਿਆ, ਔਖਾ ਤੈਨੂੰ ਇਹ ਹੁਣ।
ਬੀਪੀ ਘਟਦਾ, ਇਹ ਤਾਂ ਵੱਧਦਾ ਨਹੀਂ ਹੈਗਾ।
ਹਾਂ, ਤੁਸੀਂ ਡਰੋ ਨਾ ਭਾਈ, ਮੇਰੀ ਨਜ਼ਰ ਲੱਗ ਜੂ, ਮੈਂ ਹੀ ਨੂਣ ਛੁਆ ਦੂੰਗਾ। ਠੀਕ ਨੀ? ਤੇ ਚਲੋ ਠੀਕ ਆ ਜੀ, ਹੁਣ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ ਮਾਲਾਂ ਜਾ ਕੇ। ਤੇ ਹੁਣ ਛਕੀਏ ਜੀ ਅਸੀਂ ਚਾਹ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।